ਬਾਈ ਜੀ, ਜਿਹੜਾ ਤੁਹਾਡਾ ਆਪਣਾ ਕਾਰੋਬਾਰ ਆ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿੰਨੇ ਕੁ ਟਾਈਮ ਤੋਂ ਤੁਸੀਂ ਜਿਹੜਾ ਆਪਣੇ ਕੰਮ ਕਰਦੇ ਆ ਰਹੇ ਹੋ?
ਇਹ ਤਾਂ ਬਾਈ ਜੀ ਮੰਨ ਕੇ ਚੱਲੋ ਵੀ 20-25 ਸਾਲਾਂ ਦਾ ਹੀ ਲਾ ਲਓ ਤੁਸੀਂ ਜੀ, 25 ਸਾਲ 30 ਸਾਲ ਹੀ ਹੋ ਗਏ ਪਾਪੇ ਹੋਰਾਂ ਨੂੰ।
ਠੀਕ ਹੈ ਵੀ ਪੁਰਾਣਾ ਬਜ਼ੁਰਗ।
ਉਦੋਂ ਬਾਅਦ ਮਤਲਬ ਹਾਂ ਪੁਰਾਣਾ ਕੰਮ ਹੈ, ਹਾਂ ਰੱਬ ਵਾਲੀ ਮਤਲਬ ਵੀ।
ਠੀਕ ਹੈ, ਸਿੱਧੂ ਮੂਸੇਵਾਲੇ ਨੇ ਬਹੁਤ ਫੇਮਸ ਕਰਤਾ ਇਹਨੂੰ।
ਹਾਂ ਨਹੀਂ ਵਧੀਆ ਟਰੈਕਟਰ ਹੈ ਇਹ ਬਾਈ ਨਾ, ਸੌਰੀ 60 ਦੇ ਸਟicker ਲੱਗੇ, ਟਰੈਕਟਰ ਫਾਰਮ 45 ਹੈ।
ਹੈਂ? ਠੀਕ ਹੈ ਜੀ।
ਇਹ ਬੰਦੇ ਨੇ ਸ਼ੌਂਕ ਨਾਲ ਹੀ ਲਵਾ ਰੱਖੀ ਹੈ, ਅਸੀਂ ਵੀ ਪਟਾਏ ਨਹੀਂ।
ਆ ਆ ਆ ਬਾਈ ਦੀ ਬਹੁਤ ਵਧੀਆ ਗੱਲ ਲੱਗੀ। ਨਹੀਂ ਵੀਡੀਓ ਦੇ ਵਿੱਚ ਅਗਲਾ ਕਹਿੰਦਾ ਫਾਰਮ 45 ਕਿਉਂ ਕਹਿਣਾ, 60 ਲੱਗਿਆ 60 ਹੀ, ਜਿਹੜੀ ਜੈਨੂਅਨ ਗੱਲ ਆ ਉਹ ਦਿਖਾਈ ਹੈਗੀ।
ਹਾਂ ਹਾਂ ਨਹੀਂ ਨਹੀਂ, ਇਹ ਫਾਰਮ 45। ਹਾਂ ਰੇਟ ਆਪਣਾ ਫਿਕਸ ਹੀ ਹੈ ਜੀ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਆਪਾਂ ਮਾਨ ਸਨਮਾਨ ਕਰਦੇ ਹਾਂ, ਉਹ ਆਪਣਾ ਲੈਣ ਦੇਣ ਵਾਲਾ ਰੇਟ ਹੀ।
ਦਿਖਾ ਦੇ ਵੀ ਸਟicker ਬਾਈ ਲੱਗ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਫਸਟ ਪਾਰਟੀ ਦੇ ਟਰੈਕਟਰ ਇਹ ਹੈ ਸਾਡੇ ਕੋਲੇ, ਤਕਰੀਬਨ ਪਹਿਲੀ ਪਾਰਟੀ ਦੇ ਟਰੈਕਟਰ ਹੀ ਹੁੰਦੇ ਆ।
ਲੈ ਬਾਈ ਵੀਡੀਓ ਦੇਖ ਕੋਈ ਨਹੀਂ। ਅੱਛਾ ਜੀ।
ਇਹਦੇ ਨਾਲ ਦਾ ਆਪਾਂ ਸੇਲ ਕਰਿਆ ਹੁਣੀ ਅੱਧਾ ਘੰਟਾ ਪਹਿਲੇ, ਸਾਡੇ ਕੋਲੇ 12 ਮਾਡਲ ਸੀ, ਉਹ ਤੁਹਾਡੇ ਖੜੇ ਐ।
ਹਾਂ, ਉਹ ਆਪਣੇ ਖੜੇ ਖੜੇ ਗਏ ਹੈਗੇ।
ਉਹ ਹੁਣ ਬੰਦੇ 10-12 ਦਿਨਾਂ ਦੀ ਟਰਾਈ ਮਾਰ ਕੇ ਆਏ ਸੀਗੇ ਤੇ ਕਿਤੇ ਨਹੀਂ ਚੰਗਾ ਲੱਗਿਆ।
ਠੀਕ ਹੈ ਜੀ।
ਤਲਵੰਡੀ ਮੰਡੀ ਦੇ ਨਾਲ ਹੀ ਪਿੰਡ ਆ ਉਹਨਾਂ ਦਾ।
ਉਹ ਦੱਸ ਕੇ ਗਏ ਆ ਮੈਨੂੰ, ਹਾਲਾਂਕਿ ਖੁਦ ਦੱਸ ਕੇ ਗਏ ਆ ਕਈ ਵਾਰ ਕਿ ਉਹ ਕਹਿੰਦੇ ਸਾਡੇ ਉੱਥੇ ਉਹਨਾਂ ਦੇ ਆਪਦੇ ਵੀ ਟਰੈਕਟਰ ਮੰਡੀ ਲੱਗਦੀ ਆ ਉੱਥੇ।
ਹਾਂ ਮੰਡੀ ਲੱਗਦੀ ਹੈ ਜਮਾਂ ਹੀ ਨਾਲ ਕਿਲੋਮੀਟਰ ਦੇ।
ਹਾਂ, ਪੁਰਾਣਾ ਟਰੈਕਟਰ ਜੇ ਕਿਸੇ ਨੇ ਵਿੱਚ ਕਟਾਉਣਾ ਉਹ ਕਟਵਾ ਸਕਦਾ, ਪੁਰਾਣੇ ਬੱਟੇ ਪੁਰਾਣਾ ਲਿਜਾ ਸਕਦਾ।
ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ ਵੀ ਜਿਹੜਾ ਕੋਈ ਲੋਨ ਲੂਨ ਵਾਲਾ ਹੁੰਦਾ ਸਿਸਟਮ, ਉਹ ਵੀ ਹੋ ਜਾਂਦਾ ਜੀ ਸਾਰਾ ਕੁਝ।
ਲੋਨ ਵੀ ਅਸੀਂ ਕਰਵਾ ਦਿੰਦੇ ਹਾਂ, ਬੰਦੇ ਦਾ ਸਿਬਲ ਸਹੀ ਹੋਵੇ ਲੋਨ ਹੋ ਜਾਂਦਾ। ਜਿਵੇਂ ਮੰਨ ਲਓ ਆਹ ਟਰੈਕਟਰ ਤੇ 6 ਲੱਖ ਰੁਪਏ ਲੋਨ ਹੋ ਜੂ, ਸਿਬਲ ਸਹੀ ਹੋ ਜਾਂਦਾ, ਅਸੀਂ ਕਰਵਾ ਕੇ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ। ਉਹ ਕੱਪ।
ਇਹ CRD ਹੈ ਬਾਈ, 60 HP ਹੈ ਇਹ, ਤੇ ਜਮਾ ਨਵਾਂ ਟਰੈਕਟਰ ਹੈ, ਹਜੇ ਪਰਚੀਆਂ ਵੀ ਉਵੇਂ ਪਈਆਂ, ਐ ਲੱਗਦਾ ਨਹੀਂ ਅਗਲਾ ਆਖੂ ਵੀ ਅੱਜ ਹੀ ਕਢਾ ਕੇ ਲਿਆਂਦਾ, ਉਵੇਂ ਪਈਆਂ।
ਠੀਕ ਹੈ ਜੀ, ਠੀਕ ਹੈ। ਇਹ ਤਾਂ ਜਮਾ ਨਵਾਂ ਕਾਚਾ ਹੀ ਲੱਗਦਾ। ਹਾਂ, ਇਹ ਰਿੰਮਾਂ ਦੀਆਂ ਪਰਚੀਆਂ ਵੀ ਉੱਤੇ ਉਵੇਂ ਲੱਗੀਆਂ ਪਈਆਂ ਹੈਗੀਆਂ
ਹਾਂ ਹਜੇ ਟੂਲ ਕਿੱਟ ਵਗੈਰਾ ਹੀ ਵਿੱਚ ਹੈ ਜੀ, ਕੰਪਨੀ ਵਾਲੇ ਦੇ ਵੀ ਮਿਲਣੀ ਤੁਹਾਨੂੰ ਵਿੱਚ ਸਾਰੀਆਂ ਚਾਬੀਆਂ ਚੂਬੀਆਂ ਹਜੇ ਸਾਰਾ ਕੁਝ। ਇਹ ਬੰਦਾ ਨਵੇਂ ਦਾ ਰੇਟ ਪੁੱਛਿਆ ਵੇ ਤੇ 10 ਤੋਂ ਪਲੱਸ ਹੈ, 11 ਦਾ ਪੈ ਜਾਂਦਾ, ਆਪਾਂ 7 ਲੱਖ ਰੁਪਈਆ ਦੇ ਦਿਆਂਗੇ।
ਪਈ ਆ ਸਾਰਾ ਟੂਲ। ਅੱਛਾ ਜੀ, ਠੀਕ ਹੈ ਜੀ। 7 ਲੱਖ ਚ ਦੇ ਦੋਗੇ ਪੱਕਾ?
ਹਾਂ 600 ਘੰਟਾ ਚੱਲੇ
600 ਘੰਟਾ ਚੱਲਿਆ, 7 ਲੱਖ ਚ ਦੇ ਦੇਣਗੇ।
ਹਾਂ,
ਪੁਰਾਣਾ ਟਰੈਕਟਰ ਹੋਵੇ, ਪੁਰਾਣੀ ਚੀਜ਼ ਹੋਵੇ, ਉਹਦਾ ਰੇਟ ਦੱਸਣਾ ਵੀਡੀਓ ਦੇ ਉੱਤੇ ਸਭ ਤੋਂ ਵੱਡੀ ਗੱਲ ਹੈ। ਕਹਿਣਾ ਤੂੜੀ ਦਾ ਸੀਜ਼ਨ ਆਉਣ ਵਾਲਾ, ਹੁਣ ਕਣਕ ਵੀ ਵੱਢਣੀ ਆ ਲੋਕਾਂ ਨੇ, ਤੂੜੀ ਵੀ ਬਣਾਉਣੀ ਹੈਗੀ, ਤੇ ਜੇ ਕਿਸੇ ਮੇਰੇ ਭਰਾ ਨੇ ਤੂੜੀ ਵਾਸਤੇ ਲੈ ਕੇ ਆਉਣਾ ਤਾਂ ਕਿਰਾਏ ਤੇ ਲੈ ਜਾਓ, ਕਿਰਾਏ ਤੇ ਵੀ ਛੂਟ ਹੈ।
ਕਿਰਾਏ ਤੇ ਵੀ ਅਸੀਂ ਦੇ ਦਿੰਦੇ ਟਰੈਕਟਰ। ਹਾਂ
ਬੈਟਰੀਆਂ ਟਾਪਿਆਂ ਦੇ ਉੱਤੇ ਵੀ ਨਾਲ ਦੇ ਟਾਪੇ ਆ ਬਾਈ, ਟਾਪੇ ਵੀ ਕੋਈ ਮਗਰੋਂ ਨਹੀਂ ਲਵਾਏ ਲੁਏ, ਸਾਰਿਆਂ ਦੇ ਉੱਤੇ ਨਾ ਟਰੈਕਟਰਾਂ ਦੇ ਨਾਮ ਲਿਖੇ ਹੋਏ ਆ।
ਹਾਂ
ਪਿੱਛੇ ਵੀ ਦੇਖ ਕੇ ਆਇਆ ਸੀਗਾ, ਨਿਗਾਹ ਮਾਰੀ ਸੀਗੀ, ਉਹਦੇ ਉੱਤੇ ਫਾਰਮ ਟਰੈਕ ਲਿਖਿਆ ਸੀਗਾ ਪ੍ਰੀਤ, ਨਾਲ ਦੇ ਟਾਪੇ ਤੁਹਾਨੂੰ ਮਿਲਣਗੇ।
ਹਾਂ ਹਾਂ ਨਹੀਂ ਨਹੀਂ ਸਾਰਾ
ਹੋਰ ਦੱਸੋ।
ਹਾਂ ਟਾਇਰਾਂ ਤੇ ਮਾਰ ਕੇ ਮੂਰ ਕੇ ਹਜੇ ਉਵੇਂ ਪਏ ਐ, ਅਪੋਲੋ ਲਿਖਿਆ ਹੁੰਦਾ ਜਿਹੜਾ।
ਠੀਕ ਹੈ ਜੀ।
ਠੀਕ ਹੈ।
ਹਾਂ, ਉਹ ਇਹ ਟਿਆ ਨਹੀਂ ਹਨਾ, ਇਹ ਤੇ ਰੇ ਵੀ ਆ ਵਿਚਾਲੜੀ ਗੁੱਡੀ ਵੀ ਨਹੀਂ ਢਈ ਯਾਰ।
ਹਾਂ ਵੀ ਬਹੁਤ ਘੱਟ ਚੱਲੇ ਐ।
ਪੋਲੋ ਤਾਂ ਚੱਲ ਇੱਧਰ ਸਾਈਡ ਤੇ ਰਹਿ ਗਈ, ਵਿਚਾਲੜਾ ਵੀ ਹਜੇ ਉਵੇਂ ਡਿਜ਼ਾਈਨ ਪਿਆ ਹੈਗਾ।
ਹਾਂ ਵੀ ਸਹੀ ਹੈ। ਹਾਂ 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 ਕਨੋਪੀ ਵਗੈਰਾ ਲੱਗੀ ਹੈ ਤੇ ਜਮਾ ਨਵਾਂ ਟਰੈਕਟਰ ਹੈ।
ਹਾਂ, ਅੱਜ ਕੱਲ ਕੀ ਫਰਮਾਇਸ਼ ਹੁੰਦੀ ਆ ਜ਼ਿਆਦਾਤਰ ਮੁੰਡਿਆਂ ਦੀ, ਨੌਜਵਾਨਾਂ ਦੀ, ਵੀ ਯਾਰ ਸਾਨੂੰ ਹੁੱਡ ਵਾਲੀ ਛਤਰੀ ਚਾਹੀਦੀ ਆ। ਉਹ ਦੂਜੇ ਕੱਪੜੇ ਵਾਲੀਆਂ ਹੁੰਦੀਆਂ ਹਾਲਾਂਕਿ ਠੰਡੀਆਂ ਉਹ, ਪਰ ਪਸੰਦ ਇਹਨੂੰ ਕਰਦੇ ਆ, ਪਸੰਦ।
ਹਾਂ ਪਰ ਲੋਕ ਪਸੰਦ ਇਹਨੂੰ ਕਰਦੇ ਹਾਂ।
ਮੰਨ ਜਿਹੜਾ ਤੁਸੀਂ ਕਿਰਾਏ ਤੇ ਕਿਹਾ ਸੀ ਬਈ, ਕਿਰਾਏ ਤੇ ਇਹਨਾਂ ਚੋਂ ਕੋਈ ਟਰੈਕਟਰ ਲੈ ਕੇ ਜਾਣਾ ਹੋਵੇ ਕੋਈ ਮਿਲ ਜੂਗਾ ਵੀ ਮੌਕੇ ਤੇ ਜਿਹੜਾ ਖੜਾ ਹੋਵੇ।
ਹਾਂਜੀ ਕੋਈ ਬਾਈ ਬੰਦਾ ਆ ਜੇ ਬਾਈ, ਹਾਂ ਹਾਂ ਜਿਹੜਾ ਮੌਕੇ ਤੇ ਖੜਾ ਹੋਊ।
ਠੀਕ ਹੈ। ਤੇ ਕਿਰਾਏ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਰੇਟ ਸਾਰਿਆਂ ਦਾ ਅੱਡੋ ਅੱਡੀ ਹੋਊਗਾ।
ਠੀਕ ਹੈ। ਉਹ ਬਾਈ ਟਰੈਕਟਰ ਦੇ ਹਿਸਾਬ ਨਾਲ ਡੋਡੀ ਰੇਟ ਹੈ, ਵੱਡਾ ਟਰੈਕਟਰ ਹੈ ਜਾਂ ਰੇਟ 2000 ਰੁਪਏ ਹੈ, ਤੇ ਘੱਟ ਹੈ ਤਾਂ ਉਸ ਹਿਸਾਬ ਨਾਲ ਰੇਟ ਘੱਟ ਹੋ ਜਾਂਦਾ
ਠੀਕ ਹੈ। ਤੇ ਇਹ ਸੀਜ਼ਨ ਦੇ ਹਿਸਾਬ ਨਾਲ ਤੁਸੀਂ ਵੀ ਪਰ ਡੇ ਦੇ ਹਿਸਾਬ ਨਾਲ ਵੀ ਦਿੰਦੇ ਹੋ?
ਪਰ ਡੇ ਬਾਈ, ਪਰ ਡੇ।
ਠੀਕ ਹੈ, ਵੀ ਮੈਂ ਇਹ ਕਿਤੇ 15 ਦਿਨਾਂ ਦੇ, 20 ਦਿਨਾਂ ਦਾ।
ਕਿਸੇ ਨੇ 20 ਦਿਨ ਰੱਖਣਾ, ਕਿਸੇ ਨੇ 10 ਦਿਨ, ਕਿਸੇ ਨੇ 15 ਦਿਨ, ਭਾਵੇਂ ਮਹੀਨਾ, ਜੋ ਵੀ ਹੈ।
ਠੀਕ ਹੈ, ਠੀਕ ਹੈ। 24 ਘੰਟਿਆਂ ਦੇ ਚਾਰਜ ਲੱਗਣਾ।
ਹਾਂ ਟਰੈਕਟਰ ਵੀ
ਠੀਕ ਹੈ ਜੀ। ਇਹ ਕਟਾਈ ਕਰਨ ਨੂੰ ਵੀ ਬੜਾ ਸੌਖਾ ਹੁੰਦਾ ਹੈ ਹਨਾ, ਕਾਰ ਵਾਂਗੂ ਚੱਲਦਾ।
ਬਾਹਲਾ, ਹਾਂ ਬਾਹਲਾ ਤੁਸੀਂ ਚਲਾ ਕੇ ਦੇਖਿਓ, ਬਹੁਤ ਵਧੀਆ ਟਰੈਕਟਰ ਹੈ।
ਤੇ ਇੱਕ ਮੈਨੂੰ ਐਂ ਦੱਸੋ, ਮੈਂ ਪਿੱਛੇ ਵੀ ਦੇਖ ਕੇ ਆਇਆ ਸੀ ਟਰੈਕਟਰ ਦੇ ਉਹਦੇ ਉੱਤੇ ਵੀ ਡੈਕ ਲੱਗਿਆ ਤੇ ਇਹਦੇ ਉੱਤੇ ਵੀ ਜਿਵੇਂ ਡੈਕ ਲੱਗਿਆ, ਇਹ ਨਾਲ ਹੀ ਮਿਲੂਗਾ?
ਬੋਲੋ। ਹਾਂ ਬਾਈ, ਨਾਲ ਹੈ, ਸਾਰਾ ਕੁਝ ਨਾਲ ਹੈ ਬਾਈ। ਅਸੀਂ ਆਪਾਂ ਤਾਂ ਕਿੱਲੀਆਂ ਤਿੱਕਰ ਵੀ ਆ, ਦੇਖ ਲਓ ਤੁਸੀਂ, ਮਾਰ ਲਓ, ਸਾਰੀਆਂ ਪਿੰਨਾਂ ਤਿੱਕਰ ਨਾਲ ਹੈ, ਪੀਟੀਓ ਕੱਪ ਤਿੱਕਰ ਨਾਲ।
ਹੂੰ ਹੂੰ ਠੀਕ ਹੈ। ਨਹੀਂ, ਕਈ ਵਾਰੀ ਕੀ ਕਰਦੇ ਆ ਨਾ, ਜਿਹੜਾ ਵਪਾਰੀ ਬੰਦਾ ਹੁੰਦਾ ਜਾਂ ਹੋਰ, ਉਹ ਕੀ ਕਰਦੇ ਆ, ਵੇਚਣ ਲੱਗੇ ਸਮਾਨ ਵਿੱਚੋਂ ਲਾਹ ਬਹੁਤ ਲੈਂਦੇ ਆ।
ਹਾਂ ਨਾ ਨਾ, ਨਹੀਂ ਨਹੀਂ, ਉਹ ਦੇਖ ਲਾ, ਅਰਜਨ ਦੇ ਵੀ ਟੂਲ ਕਿੱਟ ਨਾਲ ਸੀ।
ਤਾਂ ਜਿਹੜਾ ਕੁਛ ਲੱਗਿਆ ਦੀਂਹਦਾ ਤੁਹਾਨੂੰ ਆ, ਹੁਣ ਜਿਵੇਂ ਦੀ ਬਕਸੇ ਲੱਗੇ ਆ, ਭਾਵੇਂ ਛੋਟੇ ਆ ਭਾਵੇਂ ਵੱਡੇ ਆ, ਉਵੇਂ ਹੀ ਨਾਲ ਮਿਲੂ।
ਲੱਗੇ ਐ। ਹਾਂ, ਆਹ ਦੇਖ ਲਓ ਬਾਈ, ਇਧਰ ਨਹੀਂ ਕੋਈ ਅਗਲਾ, ਆਹ ਚੀਜ਼ਾਂ ਹਜੇ ਨਾਲ ਦੀਆਂ, ਹਜੇ ਕਿੱਥੇ ਰਹਿਣ ਦਿੰਦਾ ਜ਼ਿਮੀਂਦਾਰ, ਤੋੜਦਾ ਟੈਂਕੀਆਂ ਟੂੰਕੀਆਂ ਸਾਰੀਆਂ ਨਾਲ।
ਸਹੀ ਗੱਲ ਆ ਬਈ, ਸਹੀ ਗੱਲ ਆ। ਸਾਰਾ ਕੁਝ ਨਾਲ ਦਾ ਪਿਆ ਹੈ। ਇਹ 17 ਇਹ ਠੀਕ ਹੈ,
ਟਾਇਰ ਇਹਦੇ ਜਮਾ ਨਵੇਂ ਆ ਚਾਰੇ, ਬਿੱਲ ਆਪਣੇ ਕੋਲੇ ਟਾਇਰਾਂ ਦਾ ਆਪਾਂ ਦੇਵਾਂਗੇ ਨਾਲ, ਚਾਰਾਂ ਦਾ ਗਾਰੰਟੀ ਹੈ।
ਠੀਕ ਹੈ ਜੀ। ਟਾਇਰਾਂ ਦਾ ਬਿੱਲ ਵੀ ਨਾਲ ਮਿਲੂਗਾ ਤੁਹਾਨੂੰ। ਇਹ ਬਈ ਤੁਸੀਂ ਪਵਾਏ ਆ ਫਿਰ?
ਹਾਂ ਹਾਂ, ਇਹ ਆਪਾਂ ਪਵਾਏ।
ਟਾਇਰ ਪਵਾਏ ਆ ਬਾਈ ਵਰਗੇ ਨੇ, ਜਮਾਂ ਨਵੇਂ ਕਾਚੇ ਟਾਇਰ ਆ। ਤੇ ਟਾਇਰਾਂ ਦਾ ਜਿਹੜਾ ਬਿੱਲ ਹੈਗਾ, ਗਾਰੰਟੀ ਹੈ, ਬਿੱਲ ਹੈ, ਜਿਹੜਾ ਕੁਝ ਵੀ ਹੈਗਾ, ਉਹ ਸਾਰਾ ਕੁਝ ਤੁਹਾਨੂੰ ਇੱਥੇ ਨਾਲ ਮਿਲੂਗਾ। ਜਿਹੜੇ ਮੇਰੇ ਵੀਰਾਂ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਬੱਬੀ ਬਰਾੜ ਨਾਲ ਸੰਪਰਕ ਕਰ ਲਿਓ, ਠੀਕ ਹੈ ਜੀ। ਦੂਜੀ ਗੱਲ, ਲੋਨ ਫੈਸਿਲਿਟੀ ਤੁਹਾਨੂੰ ਮਿਲ ਜੂਗੀ। ਤੇ ਜੇ ਮੇਰੇ ਭਾਈ ਨੇ ਕਿਸੇ ਨੇ ਕਿਰਾਏ ਤੇ ਵਾਹੁਣ ਵਾਸਤੇ ਟਰੈਕਟਰ ਲੈਣਾ, ਬੀਜਣ ਵਾਸਤੇ, ਕਿਰਾਏ ਤੇ ਵੀ ਮਿਲ ਜੂਗਾ।
ਚੀਜ਼ ਲੈ ਕੇ ਜਾਓ। ਘਰੇ ਖੜੇ ਆਪਣੇ, ਕੋਈ ਮੰਡੀ ਤੇ ਨਹੀਂ ਜਾਂਦੇ ਆਪਾਂ ਬਾਈ ਜੀ, ਕੋਈ ਐ ਨਹੀਂ, ਆਰਾਮ ਨਾਲ ਤਸੱਲੀ ਕਰੋ, ਦੋ ਵਾਰੀ ਦੇਖੋ, ਤਿੰਨ ਵਾਰੀ ਦੇਖੋ, ਤਸੱਲੀ ਕਰਕੇ ਲੈ ਕੇ ਜਾਓ।
ਤੇ ਹੋਰ ਹਾਂ, ਕੋਈ ਮੰਡੀ ਨਹੀਂ ਬਾਈ ਦੇ, ਹਾਂ ਬਾਈ ਦੇ ਘਰੇ ਖੜੇ ਆ, ਕੋਈ ਇਹ ਮੰਡੀ ਵਾਲਾ ਕੰਮ ਨਹੀਂ, ਕੋਈ ਸ਼ੋਰੂਮ ਵਾਲਾ ਕੰਮ ਨਹੀਂ, ਕੁਛ ਨਹੀਂ। ਬਾਈ ਦਾ ਆਪਦਾ ਘਰ ਆ ਜਿੱਥੇ ਆਪਾਂ ਖੜੇ ਆ।
ਹਾਂ,
ਚਾਹ ਪਾਣੀ ਪੀ ਕੇ ਜਾਇਓ, ਟਰਾਈ ਮਾਰ ਕੇ ਜਾਇਓ, ਹੋਰ ਆਸੇ ਪਾਸੇ ਵੀ ਟਰਾਈ ਮਾਰ ਲਿਓ।
ਬਸ ਮਾਰ ਕੇ ਆਇਓ।
ਜੋ ਤੁਹਾਨੂੰ ਰੇਟ ਦਾ ਫਰਕ ਲੱਗੂਗਾ, ਜੈਨੂਅਨ ਰੇਟ ਲੱਗੂਗਾ ਤੁਹਾਨੂੰ, ਜੈਨੂਅਨ ਚੀਜ਼ ਮਿਲੂਗੀ ਤੁਹਾਨੂੰ, ਤੁਸੀਂ ਆਪਣੇ ਆਪ ਹੀ ਲੈ ਕੇ ਜਾਣਾ। ਕਿਹੜੀ ਲੋਕੇਸ਼ਨ ਹੈਗੀ ਆਪਣੀ?
ਲੋਕੇਸ਼ਨ ਮੈਂ ਦੱਸ ਦਿੰਦਾ ਜੀ, ਇਹ ਮੰਡੀ ਡੱਬਵਾਲੀ ਹੈ ਆਪਣਾ ਹਰਿਆਣੇ 'ਚ, ਤੇ ਸਰਸਾ ਰੋਡ ਜਿਹੜੀ ਹੈਗੀ, ਇਹ ਸਰਸੇ ਨੂੰ ਰੋਡ ਜਾਂਦੀ ਹੈ, ਸਰਸਾ ਰੋਡ ਦੇ ਉੱਤੇ ਆਪਣਾ ਸ਼ਿਵਰਾਜ ਏਜੰਸੀ ਦੇ ਨਾਲ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਸ਼ਿਵਰਾਜ ਏਜੰਸੀ ਦੇ ਨਾਲ ਨਾ ਆਪਣਾ ਪੰਜਾਬ ਧਰਮ ਕੰਡਾ ਲੱਗਿਆ ਹੋਇਆ, ਉਹ ਕੰਡੇ ਵਾਲਾ ਘਰ ਆਪਣਾ ਹੀ।
ਠੀਕ ਹੈ ਜੀ। ਸਰਸਾ ਰੋਡ ਦੇ ਉੱਤੇ ਪਿੰਡ ਡੱਬਵਾਲੀ ਪੈਂਦਾ ਬਾਈ, ਬਿਜਲੀ ਘਰ ਦੇ ਨਾਲ, ਠੀਕ ਹੈ। ਜੋਗੇ ਵਾਲੇ ਨੂੰ ਦੇਸੂ ਨੂੰ ਇੱਥੋਂ ਸੜਕ ਪਾੜਦੀ ਆ, ਧਰਮ ਕੰਡਾ ਇੱਥੇ ਕੈਂਚੀਆਂ ਦੇ ਤੁਹਾਨੂੰ ਮਿਲ ਜੂਗਾ। ਇਹ ਬਾਈ ਵਰਗਿਆਂ ਦੀ ਲੋਕੇਸ਼ਨ ਹੈ। ਬਾਕੀ ਬਾਈਆਂ ਨੂੰ ਫੋਨ ਕਰ ਲਿਓ ਤੇ ਤੁਹਾਨੂੰ ਸਾਰਾ ਕੁਝ ਤੁਹਾਨੂੰ ਫੋਨ ਦੇ ਉੱਤੇ ਵੀ ਦੱਸ ਦੇਣਗੇ। ਤੇ ਬਾਕੀ ਤੁਸੀਂ ਇੱਕ ਵਾਰੀ ਆ ਕੇ ਦੇਖੋਗੇ, ਮਨ ਨੂੰ ਤਸੱਲੀ ਮਿਲੂਗੀ, ਤਾਂ ਆਪ ਹੀ ਤੁਸੀਂ ਇੱਥੋਂ ਚੀਜ਼ ਲੈ ਕੇ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਕਿਸਾਨ ਭਰਾਵਾਂ ਲਈ ਤੇ ਸ਼ੌਂਕੀ ਬੰਦਿਆਂ ਲਈ। ਜਿਹੜੇ ਕਿਸਾਨ ਭਾਈ ਵਾਹੀ ਕਰਦੇ ਆ, ਖੇਤੀਬਾੜੀ ਕਰਦੇ ਆ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਲਾਹੇਵੰਦ ਹੋਣ ਵਾਲੀ ਆ। ਜਾਂ ਮੇਰੇ ਵੀਰ ਜਿਹੜੇ ਸ਼ੌਂਕੀ ਆ, ਸ਼ੌਂਕੀ ਸਰਦਾਰੀ ਕੰਨੋਂ ਆਪਣੇ ਸਾਧਨ ਰੱਖਦੇ ਹੈਗੇ, ਉਹਨਾਂ ਵਾਸਤੇ ਬਹੁਤ ਲਾਹੇਵੰਦ ਹੋਣ ਵਾਲੀ ਆ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਅੱਜ ਦੀ ਵੀਡੀਓ ਦੀ ਆਪਾਂ ਨੂੰ ਜਾਣਕਾਰੀ ਦੇਣਗੇ ਬਾਈ ਅਮਨਦੀਪ ਸਿੰਘ ਬਰਾੜ ਜੀ, ਜਿਨ੍ਹਾਂ ਕੋਲੇ ਆਪਾਂ ਆਏ ਹੋਏ ਆ।
ਸਤਿ ਸ਼੍ਰੀ ਅਕਾਲ। ਹੋਰ ਜੀ ਬਾਈ ਜੀ, ਠੀਕ ਠਾਕ ਹੋ?
ਕਿਸਾਨ ਟਰੈਕਟਰ ਦੇ ਨਾਮ ਤੋਂ ਜਿਨ੍ਹਾਂ ਦਾ ਆਪਣੇ ਮੰਨ ਕੇ ਚਲੋ ਕੰਮ ਧੰਦਾ ਚੱਲਦਾ, ਠੀਕ ਹੈ। ਤੇ ਪਿੰਡ ਦੇ ਵਿੱਚ ਬਾਈ ਨੂੰ ਬੱਬੀ ਬਰਾੜ ਦੇ ਨਾਮ ਤੋਂ ਜਾਣਿਆ ਜਾਂਦਾ। ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਪੇਜ ਤੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ। ਹਾਂ, ਨਹੀਂ ਨਹੀਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਆਜੋ ਫਿਰ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਬੜਾ ਟਾਈਮ ਨਹੀਂ ਲੈਂਦੇ ਆਪਾਂ। ਤੇ ਬਾਈ ਜੀ, ਜਿਹੜਾ ਤੁਹਾਡਾ ਆਪਣਾ ਕਾਰੋਬਾਰ ਆ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿੰਨੇ ਕੁ ਟਾਈਮ ਤੋਂ ਤੁਸੀਂ ਜਿਹੜਾ ਆਪਣੇ ਕੰਮ ਕਰਦੇ ਆ ਰਹੇ ਹੋ?
ਇਹ ਤਾਂ ਬਾਈ ਜੀ ਮੰਨ ਕੇ ਚੱਲੋ ਵੀ 20-25 ਸਾਲਾਂ ਦਾ ਹੀ ਲਾ ਲਓ ਤੁਸੀਂ ਜੀ, 25 ਸਾਲ 30 ਸਾਲ ਹੀ ਹੋ ਗਏ ਪਾਪੇ ਹੋਰਾਂ ਨੂੰ।
ਠੀਕ ਹੈ ਵੀ ਪੁਰਾਣਾ ਬਜ਼ੁਰਗ।
ਉਦੋਂ ਬਾਅਦ ਮਤਲਬ ਹਾਂ ਪੁਰਾਣਾ ਕੰਮ ਹੈ, ਹਾਂ ਡੱਬਵਾਲੀ ਚ ਮਤਲਬ ਵੀ।
ਠੀਕ ਹੈ ਜੀ। ਤੇ ਆਪਾਂ ਟਰੈਕਟਰਾਂ ਦੀ ਨਿਗਾਹ ਮਰਵਾ ਦਈਏ ਸਾਰਿਆਂ ਦੀ ਪਹਿਲਾਂ।
ਹਾਂ ਮਰਾ ਦਿਓ ਬਾਈ ਨਿਗਾਹ ਸਾਰਿਆਂ ਦੀ।
ਠੀਕ ਹੈ ਜੀ। ਤਾਂ ਝੋਟੇ ਤੋਂ ਸਟਾਰਟ ਕਰਦੇ ਹਾਂ ਫਿਰ ਆਪਾਂ, ਹੈਂ।
ਹਾਂ ਇਹ ਤੋਂ ਕਰ ਲੈਂਦੇ ਹਾਂ ਬਾਈ।
ਝੋਟੇ ਤੋਂ 911 ਤੋਂ ਹੈ, ਸਿੱਧੂ ਮੂਸੇਵਾਲੇ ਨੇ ਬਹੁਤ ਫੇਮਸ ਕਰਤਾ ਇਹਨੂੰ।
ਹਾਂ ਹਾਂ, ਨਹੀਂ ਵਧੀਆ ਟਰੈਕਟਰ ਹੈ, ਚੰਗੀ ਡਿਮਾਂਡ ਇਹਨਾਂ ਦੇ।
ਠੀਕ ਹੈ ਜੀ। ਤੇ ਇਹਦਾ ਕੀ ਹਿਸਾਬ ਕਿਤਾਬ ਹੈ ਜੀ, ਕਿਹੜਾ ਮਾਡਲ ਆ ਇਹ?
ਇਹ 2000 ਮਾਡਲ ਹੈ ਜੀ, ਪੰਜਾਬ ਨੰਬਰ ਹੈ।
ਠੀਕ ਹੈ, 2000 ਮਾਡਲ ਆ, ਪੰਜਾਬ ਨੰਬਰ ਆ, PV05।
ਹਾਂ ਹਾਂ, ਫਸਟ ਪਾਰਟੀ ਦਾ ਨਾਮ ਹੈ ਜੀ ਇਹ।
ਠੀਕ ਹੈ ਜੀ, ਫਸਟ ਓਨਰ ਆ।
ਹਾਂ, ਸਾਫ ਟਰੈਕਟਰ ਹੈ। ਹਾਂ,
ਠੀਕ ਹੈ ਵੀਰੇ। ਤੇ ਇਹ ਆਪਣੇ ਕੀ ਭਾਅ 'ਚ ਇਹਦਾ ਰੇਟ ਰੂਟ ਕੀ ਰੱਖਿਆ ਜੀ?
ਇਹ 2.5 ਲੱਖ ਰੁਪਏ ਦਾ ਜੀ।
2.5 ਲੱਖ ਰੁਪਏ ਦਾ।
ਹਾਂ ਹਾਂ, ਟਰੈਕਟਰ ਸਾਰਾ ਓਰੀਜਨਲ ਹੈ, ਪੇਂਟ ਪੂੰਟ ਕਿਤੋਂ ਹੈ ਨਹੀਂ, ਕਿਤੇ ਵੀ ਨਹੀਂ ਬਾਈ, ਸਾਰਾ ਜਿਵੇਂ ਜੋ ਟੈਂਕੀ ਤੋਂ ਲਿਆ ਮਾੜਾ ਮੋਟਾ ਸਾਰਾ ਓਰੀਜਨਲ ਹੈ।
ਇਹ ਸਾਰਾ ਓਰੀਜਨਲ ਹੀ ਆ, ਕੋਈ ਰੰਗ ਰੁੰਗ, ਕੋਈ ਪੇਂਟ? ਪੇਂਟ ਦਾ ਕਿਤੇ ਛਿੱਟਾ ਵੀ ਨਹੀਂ ਲੱਗਦਾ ਨਾ ਮੈਨੂੰ। ਹਾਂ, ਤਾਂ ਜਿਵੇਂ ਦੀ ਟੈਂਕੀ ਤੋਂ ਮਾੜਾ ਮੋਟਾ ਹੈਗਾ ਫੇਟ ਹੋਇਆ ਰੰਗ, ਉਵੇਂ ਨਾਲ ਦਾ ਪਿਆ ਗਾ, ਕੋਈ ਕਿਤੇ ਨਹੀਂਗਾ।
ਹਾਂ, ਉਵੇਂ ਨਾਲ ਦਾ ਹੀ ਹੈ, ਨਾਲ।
ਸਾਰਾ ਮੈਂ ਕਹੂੰਗਾ ਵੀ ਦਿਖਾ ਦੇ ਮੁੰਡੇ ਨੂੰ, ਚਾਰੇ ਪਾਸੇ ਨਿਗਾਹ ਮਰਵਾ ਦਿਆ ਕਰ ਟਰੈਕਟਰ ਦੀ।
ਹਾਂ,
ਤੇ ਹਾਂ, ਇਧਰਲੇ ਪਾਸੇ ਖੜਾ ਆਪਣੇ ਬਾਈ ਫਾਰਮ 60 ਹੈ।
ਕੈਮਰਾ ਮਾਰਦੇ। ਇਹ ਬਾਈ ਨਾ ਸੌਰੀ 60 ਦੇ ਸਟicker ਲੱਗੇ, ਟਰੈਕਟਰ ਫਾਰਮ 45 ਹੈ। ਇਹ ਬੰਦੇ ਨੇ ਸ਼ੌਂਕ ਨਾਲ ਹੀ ਲਵਾ ਰੱਖੇ ਹੈ, ਅਸੀਂ ਵੀ ਪਟਾਏ ਨਹੀਂ।
ਆ ਆ ਬਾਈ ਦੀ ਬਹੁਤ ਵਧੀਆ ਗੱਲ ਲੱਗੀ। ਨਹੀਂ ਵੀਡੀਓ ਦੇ ਵਿੱਚ ਅਗਲਾ ਕਹਿੰਦਾ ਫਾਰਮ 45 ਕਿਉਂ ਕਹਿਣਾ, 60 ਲੱਗਿਆ 60 ਹੀ, ਜਿਹੜੀ ਜੈਨੂਅਨ ਗੱਲ ਆ ਉਹ ਦਿਖਾਈ ਹੈਗੀ।
ਹਾਂ ਹਾਂ, ਨਹੀਂ ਨਹੀਂ, ਇਹ ਫਾਰਮ 45। ਹਾਂ, ਸਾਰਾ ਟਰੈਕਟਰ ਦੇਖੋ ਮਾਡਲ ਦੇ ਹਿਸਾਬ ਨਾਲ।
ਦਿਖਾ ਦੇ ਵੀ ਸਟicker ਬਾਈ ਲੱਗਿਆ 60 ਵਾਲੇ। ਤੇ ਹਾਂਜੀ, ਆਹ ਬਾਈ ਵਰ ਕਹਿੰਦਾ ਬਾਈ ਤੁਹਾਡਾ ਨੰਬਰ ਆ ਇਹ?
ਹਾਂ ਬਾਈ, ਇਹ ਮੇਰੇ ਡੈਡੀ ਦਾ, ਪਿਛਲਾ ਮੇਰਾ।
ਠੀਕ ਹੈ ਜੀ।
ਹਾਂ, ਉਹ ਨੰਬਰ ਆਪਾਂ ਹੋਰ ਪਾਵਾਂਗੇ WhatsApp number screen ਤੇ।
ਕਿਸਾਨ ਟਰੈਕਟਰ ਮੰਡੀ ਡੱਬ ਵਾਲੀ। ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਚਲੋ ਅਗਲੇ ਟਰੈਕਟਰ ਕੰਨੀ ਹੁੰਨੇ ਆਪਾਂ।
ਇਹਦਾ ਰੇਟ ਆਪਾਂ ਦੱਸ ਦਈਏ ਹਨਾ।
ਹਾਂਜੀ, ਰੇਟ ਇਹਦਾ ਕਿੰਨਾ ਰੇਟ ਦੱਸ 2002 ਮਾਡਲ।
ਇਹ ਮਾਡਲ ਹੈਗਾ ਜੀ 2002, ਇਹ ਵੀ ਫਸਟ ਪਾਰਟੀ ਦਾ ਟਰੈਕਟਰ ਹੈ, ਦੇਖ ਲਓ ਤੁਸੀਂ।
ਠੀਕ ਹੈ ਜੀ,
ਇਹਦਾ ਰੇਟ ਹੈਗਾ ਜੀ 2 ਲੱਖ ਰੁਪਈਆ।
2 ਲੱਖ ਰੁਪਈਆ।
ਹਾਂ,
ਵੀ ਇੱਕ ਮੈਨੂੰ ਐਂ ਦੱਸੋ ਵੀ ਜਿਹੜਾ ਰੇਟ ਆਪਣਾ ਫਿਕਸ ਰੇਟ ਹੈ?
ਰੇਟ ਆਪਣਾ ਫਿਕਸ ਹੀ ਹੈ ਜੀ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਆਪਾਂ ਮਾਨ ਸਨਮਾਨ ਕਰ ਦਿਆਂਗੇ, ਉਹ ਆਪਣਾ ਲੈਣ ਦੇਣ ਵਾਲਾ ਰੇਟ ਹੀ।
ਠੀਕ ਹੈ ਜੀ, ਠੀਕ ਹੈ। ਲੈ ਬਈ ਵੀਡੀਓ ਦੇਖਣ ਵਾਲੇ ਜਿਹੜੇ ਮਿੱਤਰ ਭਾਈ ਹੈਗੇ ਉਹਨਾਂ ਦਾ ਆਹ ਤਾਂ ਫਾਇਦਾ ਹੋ ਗਿਆ, ਜਿਹੜੇ ਵੀਡੀਓ ਦੇਖ ਕੇ ਆਉਣਗੇ ਉਹਨਾਂ ਦਾ ਮਾਣ ਤਾਣ ਬਾਈ ਦਿਲੋਂ ਕਰੂਗਾ ਜਿੰਨਾ ਵੀ ਹੋ ਸਕਿਆ।
ਹਾਂ, ਜਿੰਨਾ ਵੀ ਹੋ ਸਕੇ।
ਬਾਕੀ ਰੇਟ ਕਹਿ ਦਈਏ, ਰੇਟ ਜੈਨੂਅਨ ਤੇ ਫਿਕਸ ਰੇਟ ਹੈ, ਤੇ ਮਾਣ ਤਾਣ ਪੱਖੋਂ ਤੁਹਾਨੂੰ ਜਿਹੜਾ ਹੋਇਆ ਉਹ ਛੂਟ ਕੀਤੀ ਜਾਊਗੀ।
ਹਾਂ, ਕਰ ਦਿਆਂਗੇ।
ਅੱਗੇ ਆ ਗਿਆ ਜੀ ਆਪਣੇ ਫਾਰਮ ਟਰੈਕ ਚੈਂਪੀਅਨ 42।
ਹਾਂ, 42।
ਇਹਦਾ ਬਾਈ ਕੀ ਹਿਸਾਬ ਕਿਤਾਬ ਆ?
ਹਾਂ, ਇਹ 21 ਮਾਡਲ ਹੈ ਜੀ, 1000 ਕੁ ਘੰਟਾ ਚੱਲਿਆ ਇਹ, ਜੈਨੀਅਨ ਟਰੈਕਟਰ ਹੈ, ਡੱਬਵਾਲੀ ਦਾ ਨੰਬਰ ਹੈ, ਲੋਕਲ ਫਸਟ ਪਾਰਟੀ ਦਾ।
ਠੀਕ ਹੈ ਜੀ,
ਹਾਂ, ਤੇ ਨਵਾਂ ਟਰੈਕਟਰ ਹੈ ਇਹ, 4,75,000 ਰੁਪਏ ਦਾ।
4,75,000 ਦਾ।
ਹਾਂ, ਸਾਰਾ ਕੁਝ ਨਵਾਂ ਟਰੈਕਟਰ ਹੈ, ਕਿਤੇ ਕੋਈ ਚਾਬੀ ਨਹੀਂ ਲੱਗੀ।
ਇਹਦਾ ਸਾਰਾ ਨਾਲ ਹੀ ਆ ਨਾ ਇਹਦਾ ਵੀ ਸਾਰਾ ਕੁਝ। ਠੀਕ ਹੈ। ਇਹਦੇ ਚਾਰੇ ਪਾਸੇ ਮੈਂ ਕਹੂੰਗਾ ਵੀ ਨਿਗਾਹ ਮਰਵਾ ਦਿਆ ਕਰ ਚਾਰੇ ਪਾਸੇ ਟਰੈਕਟਰ ਦੇ ਘੁੰਮ ਕੇ ਨਾ ਟਰੈਕਟਰ ਦਿਖਾ ਦਿਆ ਕਰ ਚੰਗੀ ਤਰ੍ਹਾਂ, ਵੀ ਕਿਸੇ ਨੇ ਲੈਣਾ ਉਹਨੂੰ ਤਸੱਲੀ ਨਾਲ ਹਰ ਇੱਕ ਚੀਜ਼ ਦਿਖ ਜੇ, ਉਹਨੂੰ ਸ਼ੋਅ ਹੋ ਜੇ।
ਟਰੈਕਟਰ ਦਿਖਾ ਦਿਆ ਕਰ। ਹਾਂ ਹਾਂ,
ਤੇ ਇੱਧਰ ਬਈ ਆਪਣੇ 4x4
ਨਹੀਂ ਟੂ ਵੀਲ ਹੀ ਹੈ।
2 ਵੀਲ ਉਹ ਲਿਖਿਆ ਪਿਆ ਇੱਥੇ, ਮੈਂ ਤਾਂ ਕਰਕੇ ਇਹ ਬਹੁਤ ਵੱਡੀ ਗੱਲ ਹੈ ਵੀ ਜਿਹੜਾ ਤੁਸੀਂ ਲਿਖਿਆ ਹੈ, ਬਟ ਤੁਸੀਂ ਰੀਜਨਲ ਗੱਲ ਕਹਿ ਕੇ ਦਿੰਦੇ ਹੋ ਜਿਹੜਾ ਕੁਛ ਹੈਗਾ।
ਹਾਂ ਹਾਂ, ਉਹ ਸਟicker ਲਾ ਰੱਖਿਆ ਕਿਸੇ ਨੇ। ਹਾਂ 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 ਹਾਂ, ਇਹ 2013 ਮਾਡਲ ਦੇ ਨਾਲ ਦੇ ਟਾਇਰ ਹੈ ਬਾਈ ਚਾਰੇ।
ਠੀਕ ਹੈ।
ਫਸਟ ਪਾਰਟੀ ਦੇ ਟਰੈਕਟਰ ਇਹ ਹੈ, ਸਾਡੇ ਕੋਲੇ ਤਕਰੀਬਨ ਪਹਿਲੀ ਪਾਰਟੀ ਦੇ ਟਰੈਕਟਰ ਹੀ ਹੁੰਦੇ ਆ।
ਅੱਛਾ ਜੀ,
ਹਾਂ, ਪਹਿਲੀ ਪਾਰਟੀ ਚੀਜ਼ ਮਿਲੂਗੀ, ਆਟੋਮੈਟਿਕ ਹੀ ਸਾਫ਼ ਮਿਲੂਗੀ।
ਬਾਕੀ ਇੱਕ ਗੱਲ ਆ ਬਾਈ, ਗੱਲ ਓਨਰ ਦੀ ਨਹੀਂ ਹੁੰਦੀ, ਇੰਜਨ ਵਧੀਆ ਹੋਣਾ ਚਾਹੀਦਾ।
ਲੋਕਲ ਨੰਬਰ। ਹਾਂ, ਨਹੀਂ, ਇੰਜਨ ਗੇਅਰ ਦਾ ਸਾਰਾ
ਅਸੀਂ ਫਸਟ ਪਾਰਟੀ, ਸੈਕੰਡ ਪਾਰਟੀ, ਉਹਦਾ ਐਡਾ ਕੋਈ ਮੈਟਰ
ਇਹਦੇ ਨਾਲ ਦਾ ਆਪਾਂ ਸੇਲ ਕਰਿਆ ਹੁਣੀ ਅੱਧਾ ਘੰਟਾ ਪਹਿਲੇ, ਸਾਡੇ ਕੋਲੇ 12 ਮਾਡਲ ਸੀ।
ਹਾਂ, ਉਹ ਆਪਣੇ ਖੜੇ ਖੜੇ ਗਏ
ਤੁਹਾਡੇ ਖੜੇ ਐ। ਉਹ ਹੁਣ ਬੰਦੇ 10-12 ਦਿਨਾਂ ਦੀ ਟਰਾਈ ਮਾਰ ਕੇ ਆਏ ਸੀਗੇ।
ਠੀਕ ਹੈ ਜੀ।
ਤੇ ਕਿਤੇ ਨਹੀਂ ਚੰਗਾ ਲੱਗਿਆ। ਤਲਵੰਡੀ ਮੰਡੀ ਦੇ ਨਾਲ ਹੀ ਪਿੰਡ ਆ ਉਹਨਾਂ ਦਾ।
ਉਹ ਦੱਸ ਕੇ ਗਏ ਆ ਮੈਨੂੰ, ਹਾਲਾਂਕਿ ਖੁਦ ਦੱਸ ਕੇ ਗਏ ਆ ਬਾਈ ਵਰਗੇ। ਉਹ ਕਹਿੰਦੇ ਸਾਡੇ ਉੱਥੇ ਉਹਨਾਂ ਦੇ ਆਪਦੇ ਵੀ ਟਰੈਕਟਰ ਮੰਡੀ ਲੱਗਦੀ ਆ।
ਮੰਡੀ ਲੱਗਦੀ ਹੈ, ਜਮਾਂ ਹੀ ਨਾਲ ਕਿਲੋਮੀਟਰ ਦੇ।
ਤਾਂ ਉਹ ਬਾਈ ਵਰਗਿਆਂ ਦੀ ਫੋਟੋ ਮੈਂ ਖਿੱਚੀ ਆ, ਮੈਂ ਹੀ ਖਿੱਚ ਕੇ ਦਿੱਤੀ ਸੀ।
ਹਾਂ, ਤੁਸੀਂ ਪਾ ਦਿਓ।
ਤੇ ਉਹ ਵੀ ਮੈਂ ਤੁਹਾਨੂੰ ਨਾਲ ਦਿਖਾ ਦੂੰਗਾ। ਇੱਕ ਇਹਦੇ ਨਾਲ ਦਾ ਸੋਨਾਲੀਕਾ ਟਰੈਕਟਰ, ਉਹਦਾ ਮਤਲਬ ਮਾਡਲ ਡਾਊਨ ਸੀ।
ਉਹ ਮਾਡਲ 12 ਮਾਡਲ ਸੀ।
ਇਹ ਕਿਹੜਾ ਮਾਡਲ?
ਇਹ 13।
ਇਹ 13 ਮਾਡਲ ਆ, 12 3.5 ਲੱਖ ਦਾ ਹੁਣੇ ਹੁਣੇ ਸੇਲ ਹੋਇਆ ਹੈਗਾ।
ਉਹ 3.5 ਲੱਖ ਦਾ ਵੇਚਿਆ।
ਆ 5-10 ਮਿੰਟ ਹੀ ਹੋਏ ਸਾਡੇ ਪਹਿਲਾਂ। ਅੱਗੇ ਆ ਗਿਆ ਜੀ john deere.
ਹਾਂ, ਇਹ 5210 ਹੈ ਜੀ।
john deere 5210।
ਹਾਂ।
ਇਹ ਕਿੰਨੇ ਸਪੀਡ ਆ ਬਾਈ ਇਹ?
ਇਹ 4 ਸਪੀਡ ਹੈ ਜੀ।
4 ਸਪੀਡ।
ਹਾਂ, 22 ਮਾਡਲ ਹੈ ਇਹ।
ਠੀਕ ਹੈ ਜੀ।
ਹਾਂ, ਇਹ 1000 ਘੰਟਾ ਜੈਨੂਅਨ ਚੱਲਿਆ ਵੇ।
ਠੀਕ ਹੈ ਬਾਈ।
ਨਾਲ ਦਾ ਸਾਰਾ ਕੁਝ ਹੈ, ਡੱਬਵਾਲੀ ਦਾ ਨੰਬਰ ਹੈ, ਫਸਟ ਪਾਰਟੀ ਹੈ।
ਠੀਕ ਹੈ।
ਅੱਛਾ, ਇੱਕ ਗੱਲ ਹੋਰ ਹੈ ਬਾਈ ਜੀ, ਐਨਓਸੀ ਮਿਲ ਜੂਗੀ, ਕਿਤੋਂ ਦੀ ਬੰਦਾ ਲੈਣਾ ਚਾਹਵੇ।
ਠੀਕ ਹੈ ਵੀਰੇ। ਠੀਕ ਹੈ।
ਬੰਦੇ ਦੇ ਟਰੈਕਟਰ ਨਾਮ ਹੋ ਜੂਗਾ।
ਠੀਕ ਹੈ।
ਹਾਂ, ਟਰੈਕਟਰ ਜੇ ਕੋਈ ਵਿੱਚ ਪੁਰਾਣਾ ਕੱਟਣਾ, ਉਹ ਵੀ ਅਸੀਂ ਕੱਟ ਲੈਂਦੇ ਆ।
ਠੀਕ ਹੈ ਜੀ। ਪੁਰਾਣਾ ਟਰੈਕਟਰ ਜੇ ਕਿਸੇ ਨੇ ਵਿੱਚ ਕਟਾਉਣਾ, ਉਹ ਕਟਵਾ ਸਕਦਾ, ਪੁਰਾਣੇ ਬੱਟੇ ਪੁਰਾਣਾ ਲਿਜਾ ਸਕਦਾ।
ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ ਵੀ ਜਿਹੜਾ ਕੋਈ ਲੋਨ ਲੂਨ ਵਾਲਾ ਹੁੰਦਾ ਸਿਸਟਮ, ਉਹ ਵੀ ਹੋ ਜਾਂਦਾ ਜੀ ਸਾਰਾ ਕੁਝ?
ਲੋਨ ਵੀ ਅਸੀਂ ਕਰਵਾ ਦਿੰਨੇ ਆ। ਬੰਦੇ ਦਾ ਸਿਬਲ ਸਹੀ ਹੋਵੇ, ਲੋਨ ਹੋ ਜਾਂਦਾ। ਜਿਵੇਂ ਮੰਨ ਲਓ ਆਹ ਟਰੈਕਟਰ ਤੇ 6 ਲੱਖ ਰੁਪਏ ਲੋਨ ਹੋ ਜੂ, ਸਿਬਲ ਸਹੀ ਹੋਇਆ ਤਾਂ ਅਸੀਂ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ। ਕਾਪੀ, ਨੰਬਰ ਪਲੇਟ ਵਗੈਰਾ ਸਾਰਾ ਕੁਝ ਮਿਲੂਗਾ?
ਸਾਰਾ ਜੀ, ਕਾਗਜ਼ ਪੱਤਰ ਓਕੇ ਮਿਲਣਗੇ।
ਠੀਕ ਹੈ।
ਨਾ ਕਰਾਉਣ ਤੱਕ ਆਪਣੀ ਜ਼ਿੰਮੇਵਾਰੀ।
ਆਹ ਦਿਖਾ ਦਿਓ, ਜਿਵੇਂ ਸਰਕਾਰੀ ਨੰਬਰ ਪਲੇਟਾਂ ਤੱਕ ਟਰੈਕਟਰ ਦੇ ਉੱਤੇ ਲੱਗੀਆਂ ਹੋਈਆਂ।
ਪਲੇਟਾਂ ਵੀ ਨਾਲ ਹੈ ਨਹੀਂ, 1000 ਰੁਪਏ ਲੱਗ ਜਾਂਦੇ ਇਹਨਾਂ ਦੇ ਬਾਈ।
ਹਾਂ, ਆ ਮੂਹਰਲੇ ਟਰੈਕਟਰ ਦੇ ਉੱਤੇ ਲੱਗੀ ਹੋਈ ਹੈਗੀ ਪਿਛਲੇ ਪਾਸੇ।
ਸਾਡੇ ਸਾਰੀਆਂ ਲੱਗੀਆਂ ਪਈਆਂ। ਇਹਦੀ ਵੀ ਲੱਗੀ ਵੀ ਹੈ। ਹਾਂ, ਲੱਗੀ ਵੀ।
ਹਾਂ, ਨਾਲ ਦੀਆਂ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਟਰੈਕਟਰਾਂ ਦੇ ਉੱਤੇ ਬਈ।
ਹਾਂ
ਤੇ ਇੱਧਰ ਆ ਗਿਆ ਆਪਣੇ ਅਰਜਨ ਨੋਵੋ।
ਹਾਂ, ਇਹ CRD ਹੈ ਬਾਈ, 60 HP ਹੈ ਇਹ।
ਠੀਕ ਹੈ ਜੀ। ਠੀਕ ਹੈ।
ਤੇ ਜਮਾ ਨਵਾਂ ਟਰੈਕਟਰ ਹੈ, ਹਜੇ ਪਰਚੀਆਂ ਵੀ ਉਵੇਂ ਪਈਆਂ।
ਇਹ ਤਾਂ ਜਮਾ ਨਵਾਂ ਕਾਚਾ ਹੀ ਲੱਗਦਾ। ਹਾਂ,
ਐ ਲੱਗਦਾ ਨਹੀਂ ਅਗਲਾ ਆਖੂ ਵੀ ਅੱਜ ਹੀ ਕਢਾ ਕੇ ਲਿਆਂਦਾ।
ਇਹ ਰਿਮਾਂ ਦੀਆਂ ਪਰਚੀਆਂ ਵੀ ਉੱਤੇ ਉਵੇਂ ਲੱਗੀਆਂ ਪਈਆਂ ਹੈਗੀਆਂ।
ਉਵੇਂ ਪਈਆਂ। ਹਾਂ, ਹਜੇ ਟੂਲ ਕਿੱਟ ਵਗੈਰਾ ਵੀ ਵਿੱਚ ਹੈ ਜੀ, ਕੰਪਨੀ ਵਾਲੇ ਦੇ ਵੀ ਮਿਲਣੀ ਤੁਹਾਨੂੰ ਵਿੱਚ ਸਾਰੀਆਂ ਚਾਬੀਆਂ ਚੂਬੀਆਂ, ਹਜੇ ਸਾਰਾ ਕੁਝ।
ਟੂਲ ਕਿੱਟ ਦੇ ਚਾਬੀਆਂ ਵੀ ਦੋਵੇਂ ਨਾਲ ਆ ਜੀ।
ਹਾਂ, ਨਾਲ ਹੈ ਹਜੇ।
ਸਾਰੀ ਟੂਲ ਕਿੱਟ ਉਵੇਂ ਪਈ ਆ, ਸਾਰਾ ਟੋਟਲੀ।
ਇਹ ਬੰਦਾ ਨਵੇਂ ਦਾ ਰੇਟ ਪੁੱਛਿਆ ਵੇ ਤੇ 10 ਤੋਂ ਪਲੱਸ ਹੈ, 11 ਦਾ ਪੈ ਜਾਂਦਾ।
ਅੱਛਾ ਜੀ। ਠੀਕ ਹੈ ਜੀ।
ਆਪਾਂ 7 ਲੱਖ ਰੁਪਏ ਦੇ ਦਿਆਂਗੇ।
7 ਲੱਖ ਚ ਦੇ ਦੋਗੇ ਉੱਕਾ ਪੁੱਕਾ।
ਹਾਂ, 600 ਘੰਟਾ ਚੱਲੇ।
600 ਘੰਟਾ ਚੱਲਿਆ, 7 ਲੱਖ ਚ ਦੇ ਦੇਣਗੇ।
ਹਾਂ
ਇਹ ਬਹੁਤ ਵੱਡੀ ਗੱਲ ਹੈ ਵੀ ਜਿਹੜਾ ਤੁਸੀਂ ਇੱਕ ਤਾਂ ਸਾਰੀ ਚੀਜ਼ ਜਿਹੜੀ ਹੈਗੀ ਹੈ ਜੈਨੂਅਨ ਤੁਸੀਂ ਦੱਸ ਰਹੇ ਹੋ, ਕੋਈ ਲੁਕੋ ਨਹੀਂ, ਕੋਈ ਪੜਦਾ ਨਹੀਂ।
ਹਾਂ, ਨਾ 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 ਨਾ, ਕੋਈ ਇਹਦੇ ਲੋਨ ਨਹੀਂਗਾ, ਕੋਈ ਕੁਛ ਨਹੀਂ।
ਦੂਜੀ ਗੱਲ, ਠੀਕ ਹੈ ਜੀ। ਤੇ ਦੂਜੀ ਗੱਲ ਵੀ ਜਿਹੜਾ ਆਪਣੇ ਮਾੜਾ ਮੋਟਾ ਕਿਤੇ ਹੁੰਦਾ ਵੀ ਆ ਨਾ, ਉਹ ਵੀ ਬਾਈ ਸਾਰਾ ਕੁਝ ਦੱਸ ਕੇ ਦਿੰਦਾ ਗਾ। ਨੰਬਰ ਪਲੇਟਾਂ ਸਾਰੀਆਂ ਨਾਲ ਦੀਆਂ ਗਾ, ਕੋਈ ਓਹਲਾ ਕੋਈ ਪੜਦਾ ਨਹੀਂਗਾ। ਵੀਡੀਓ ਦੇ ਉੱਤੇ ਰੇਟ ਦੱਸਣਾ ਇਹ ਸਾਰਿਆਂ ਨਾਲੋਂ ਵੱਡੀ ਗੱਲ ਹੈ। ਪੁਰਾਣਾ ਟਰੈਕਟਰ ਹੋਵੇ, ਪੁਰਾਣੀ ਚੀਜ਼ ਹੋਵੇ, ਉਹਦਾ ਰੇਟ ਦੱਸਣਾ ਵੀਡੀਓ ਦੇ ਉੱਤੇ ਸਭ ਤੋਂ ਵੱਡੀ ਗੱਲ ਹੈ।
ਹਾਂ, ਜਿਵੇਂ ਮੰਨ ਲਓ ਕਿਸੇ ਬੰਦੇ ਨੇ ਕੋਈ ਸੀਜ਼ਨ ਲਾਉਣਾ ਤੂੜੀ ਵਾਲੀ ਦਾ, ਬੰਦੇ ਕੋਲੇ ਹੈ ਨਹੀਂ ਵੀ ਚੱਲ ਮਸ਼ੀਨ ਹੈਗੀ, ਟਰੈਕਟਰ ਹੈ ਨਹੀਂ, ਅਸੀਂ ਕਿਰਾਏ ਤੇ ਵੀ ਦੇ ਦਿੰਨੇ ਆ।
ਹਾਂਜੀ, ਲਓ ਬਈ, ਕਿਰਾਏ ਤੇ ਜੇ ਕਿਸੇ ਨੇ ਲੈ ਕੇ ਆਉਣਾ, ਤੂੜੀ ਦਾ ਸੀਜ਼ਨ ਆਉਣ ਵਾਲਾ ਹੁਣ, ਕਣਕ ਵੀ ਵੱਢਣੀ ਆ ਲੋਕਾਂ ਨੇ, ਤੂੜੀ ਵੀ ਬਣਾਉਣੀ ਹੈਗੀ, ਤੇ ਜੇ ਕਿਸੇ ਮੇਰੇ ਭਰਾ ਨੇ ਤੂੜੀ ਵਾਸਤੇ ਲੈ ਕੇ ਆਉਣਾ ਤਾਂ ਕਿਰਾਏ ਤੇ ਲੈ ਜਾਓ।
ਇਹ ਵੀ ਬਹੁਤ
ਕਿਰਾਏ ਤੇ ਵੀ ਛੂਟ ਹੈ।
ਕਿਰਾਏ ਤੇ ਵੀ ਅਸੀਂ ਦੇ ਦਿੰਦੇ ਟਰੈਕਟਰ। ਹਾਂ,
ਠੀਕ ਹੈ ਜੀ। ਅੱਗੇ ਆ ਗਿਆ ਆਪਣੇ ਪ੍ਰੀਤ ਜੀ।
ਪ੍ਰੀਤ ਹੈ ਇਹ, 60 49 ਹੈ ਬਾਈ ਇਹ।
ਇੱਧਰ ਹਰੇ ਰੰਗ ਦੇ ਖੜੇ ਆ, ਇੱਧਰ ਖੜੇ ਆ ਲਾਲ ਰੰਗ ਦੇ ਹੈ, ਹਰੇ ਝੋਟੇ ਤੇ ਲਾਲ ਝੋਟੇ।
ਲਾਲ ਰੰਗ ਦੇ ਆ। ਹਾਂ, ਇਹ ਬਾਈ 21 ਮਾਡਲ ਹੈ।
ਇਹ ਬਾਈ? 21 ਮਾਡਲ।
ਹਾਂ, ਇਹ ਵੀ ਨਾਲ ਦਾ ਟਰੈਕਟਰ ਸਾਰਾ, 1500 ਘੰਟਾ ਚੱਲਿਆ ਹੋਇਆ, ਜੈਨੂਅਨ ਟਰੈਕਟਰ ਸਾਰਾ। ਕਿੱਡਾ ਵੱਡਾ ਟਰੈਕਟਰ ਹੈ, ਰੇਟ ਇਹਦਾ ਹੈਗਾ ਸਿਰਫ 4 ਲੱਖ ਰੁਪਈਆ।
4 ਲੱਖ।
60 ਹਾਰਸ ਪਾਵਰ ਹੈ, 4 ਸਿਲੰਡਰ ਹੈ ਤੇ 4 ਲੱਖ ਰੁਪਈਏ 'ਚ ਮਤਲਬ ਵੀ ਬਹੁਤ ਘੱਟ ਰੇਟ ਹੈ, ਟਰੈਕਟਰ ਵੱਡਾ ਹੈ।
ਠੀਕ ਹੈ ਜੀ। ਠੀਕ ਹੈ।
ਇਹ ਵੀ ਜ਼ਿਮੀਂਦਾਰ ਨੂੰ ਵਧੀਆ ਟਰੈਕਟਰ
ਤਾਂ ਮੈਂ ਦੇਖਿਆ ਜਿੰਨੇ ਵੀ ਟਰੈਕਟਰ ਆ ਨਾ, ਬੈਟਰੀਆਂ ਇਹਨਾਂ ਦੇ ਸਾਰਿਆਂ ਦੀਆਂ ਬਾਈ ਮੰਨ ਕੇ ਚੱਲ ਨਾਲ।
ਜਮਾ ਓਕੇ ਬਾਈ, ਸਾਰਾ ਆਪਾਂ ਇਹ ਤਸੱਲੀ ਕਰਾ ਕੇ ਦਿੰਨੇ ਆ ਬੰਦੇ
ਠੀਕ ਹੈ। ਤੇ ਬੈਟਰੀਆਂ ਟਾਪਿਆਂ ਦੇ ਉੱਤੇ ਵੀ ਨਾਲ ਦੇ ਟਾਪੇ ਆ ਬਾਈ, ਟਾਪੇ ਵੀ ਕੋਈ ਮਗਰੋਂ ਨਹੀਂ ਲਵਾਏ ਲਵੂਏ, ਸਾਰਿਆਂ ਦੇ ਉੱਤੇ ਨਾ ਟਰੈਕਟਰਾਂ ਦੇ ਨਾਮ ਲਿਖੇ ਹੋਏ ਆ।
ਨੂੰ। ਹਾਂ
ਪਿੱਛੇ ਵੀ ਦੇਖ ਕੇ ਆਇਆ ਸੀਗਾ, ਨਿਗਾਹ ਮਾਰੀ ਸੀਗੀ, ਉਹਦੇ ਉੱਤੇ ਫਾਰਮ ਟਰੈਕ ਲਿਖਿਆ ਸੀਗਾ ਪ੍ਰੀਤ, ਨਾਲ ਦੇ ਟਾਪੇ ਤੁਹਾਨੂੰ ਮਿਲਣਗੇ।
ਹਾਂ ਹਾਂ, ਨਹੀਂ ਨਹੀਂ ਸਾਰਾ।
ਹੋਰ ਦੱਸੋ।
ਹਾਂ, ਇਹ ਸੋਲਿਸ ਹੈ ਬਾਈ, ਇਹ ਸੋਨਾਲੀਕਾ ਹੀ ਹੁੰਦਾ, ਜਿਵੇਂ ਸੋਨਾਲੀਕਾ 60 ਹੈ। ਇਹ 9-10 ਲੱਖ ਰੁਪਏ ਦਾ ਟਰੈਕਟਰ ਹੈ। ਇਹਦੇ ਕਨੋਪੀ ਕਨੋਪੀ ਲੱਗੀ ਹੈ, ਸ਼ਟਲ ਗੇਅਰ ਹੈ, 3 ਸਪੀਡ ਹੈ।
ਠੀਕ ਹੈ ਜੀ। ਇਹ ਬਾਈ ਜਿਹੜੀ ਉੱਤੇ ਲਾ ਰੱਖਿਆ, ਇਹ ਤੁਸੀਂ ਲਵਾਈ ਹੈ?
ਇਹ ਅਲੱਗ ਤੋਂ ਲੱਗਦੀ ਹੈ ਬਾਈ। ਨਹੀਂ, ਇਹ ਪਾਰਟੀ ਲੱਗੀ ਲਗਾਈ ਹੈ ਜੀ, 15-20 ਹਜ਼ਾਰ ਦਾ ਸਮਾਨ ਹੈ ਇਹ।
ਠੀਕ ਹੈ। ਅੱਛਾ,
ਹਾਂ, ਵੇਟ ਬੂਟ ਵੀ ਇਹਦੇ ਨਾਲ ਆਉਂਦੇ ਆ, ਆਹ ਦਿਖਾ ਦਿਓ ਬਾਈ ਭਾਵੇਂ।
ਠੀਕ ਹੈ। ਇਹ ਜਿਹੜਾ ਰੰਗ ਆ ਬਾਈ ਰਿੰਮਾਂ ਦਾ, ਇਹ ਆਹੀ ਰੰਗ ਚ ਆਉਂਦਾ ਇਹ?
ਆਹੀ ਰੰਗ ਆਉਂਦਾ ਬਾਈ ਇਹਦੇ, ਸੋਲਿਸ ਦੇ ਆਹੀ ਰੰਗ ਹੈ।
ਠੀਕ ਹੈ, ਠੀਕ ਹੈ।
ਹਾਂ, ਵੇਟ ਇਹਦੇ ਨਾਲ ਆਉਂਦੇ ਹੈ।
ਤੇ ਵੇਟ ਇਹਦੇ ਨਾਲ ਲੱਗਿਆ, ਮੂਹਰੇ ਵੀ ਲੱਗਿਆ ਬਾਈ ਇਹਦੇ?
ਹੈਂ?
ਮੂਹਰੇ ਵੀ ਲੱਗਿਆ ਵੇਟ ਅੱਗੇ?
ਨਹੀਂ, ਮੂਹਰੇ ਅੱਗੇ ਅੱਗੇ ਲੱਗਿਆ ਹੁੰਦਾ ਇੱਕ ਉਹ।
ਅੱਛਾ, ਇੱਕ ਵੇਟ ਲੱਗਿਆ ਹੁੰਦਾ ਅੱਗੇ।
ਹਾਂ,
ਤੇ ਇਹਦਾ ਕੀ ਰੇਟ ਆ?
ਇਹ ਬਾਈ ਆਪਾਂ ਨੂੰ 22 ਮਾਡਲ ਹੈ, ਇਹ 6 ਲੱਖ ਰੁਪਏ ਦਾ ਮਿਲੂਗਾ।
6 ਲੱਖ ਦਾ ਟਰੈਕਟਰ ਹੈ, ਘੋੜੇ ਨਾਲ ਦਾ ਹਨਾ ਊਂ ਤਾਂ।
ਹਾਂ ਹਾਂ, ਜਮਾ ਨਵਾਂ ਟਰੈਕਟਰ ਹੈ, ਸ਼ਟਲ ਗੇਅਰ ਹੈ ਇਹ, ਇੱਥੋਂ ਵੀ ਹੁੰਦਾ ਹੈ ਤੇ ਇਧਰੋਂ ਵੀ।
ਬਹੁਤ ਸੋਹਣੀ ਹੈ, ਲੁੱਕ ਵੀ ਸੋਹਣੀ ਹੈ।
ਇਹ 3 ਸਪੀਡ ਹੈ ਤੇ ਵਿਦ ਸ਼ਟਲ ਹੈ।
ਠੀਕ ਆ। ਉਹ ਜਿਹੜੇ ਮੰਨ ਕੇ ਚੱਲ ਅੱਗੇ ਜੇ ਚਕਾਉਂਦੇ ਆ, ਪਿੱਛੇ ਜੇ ਤੋਰ ਕੇ, ਤੇ ਫਿਰ ਇੱਕਦਮ ਮੂਹਰਲਾ ਗੇਅਰ ਪਾ ਕੇ ਉਹ ਇਹ ਤੋਂ ਚੱਕ ਲੈਂਦੇ ਆ ਨਾ ਉਹ।
ਇਹ ਤੋਂ ਚੱਕ ਲੈਂਦਾ ਹੈ। ਹਾਂ, ਚੱਕਰ ਫਿਰ ਬਣਾ ਜਾਂਦਾ।
ਠੀਕ ਹੈ। ਅੱਗੇ ਫੇਰ ਆ ਹਰੇ ਰੰਗ ਦਾ ਫੇਰ ਆ ਗਿਆ ਬਾਈ।
ਹਾਂ, ਇਹ 955 ਹੈ ਬਾਈ, ਇਹ 3 ਸਿਲੰਡਰ ਹੈ। ਇਹ 22 ਮਾਡਲ ਹੈ ਜੀ, ਬਠਿੰਡਾ ਨੰਬਰ ਹੈ, ਫਸਟ ਪਾਰਟੀ ਹੈ, 1000 ਘੰਟਾ ਚੱਲੇ ਹੈ।
ਠੀਕ, ਹਾਂਜੀ, ਠੀਕ ਹੈ ਜੀ।
ਟਾਇਰਾਂ ਤੇ ਮਾਰ ਕੇ ਮੂਰ ਕੇ ਹਜੇ ਉਵੇਂ ਪਏ ਹੈ, ਅਪੋਲੋ ਲਿਖਿਆ ਹੁੰਦਾ ਜਿਹੜਾ। ਠੀਕ ਹੈ।
ਹਾਂ, ਉਹ ਇਹ ਢਿਆ ਨਹੀਂ ਹਨਾ ਇਹ ਤੇ ਰੇ ਵੀ ਆ ਵਿਚਾਲੜੀ ਗੁੱਡੀ ਵੀ ਨਹੀਂ ਢਈ ਯਾਰ।
ਹਾਂ, ਵੀ ਬਹੁਤ ਘੱਟ ਚੱਲੇ ਹੈ।
ਪੋਲੋ ਤਾਂ ਚੱਲ ਇਧਰ ਸਾਈਡ ਤੇ ਰਹਿ ਗਈ, ਵਿਚਾਲੜਾ ਵੀ ਹਜੇ ਉਵੇਂ ਡਿਜ਼ਾਈਨ ਪਿਆ ਗਾ।
ਹਾਂ, ਵੀ ਨਹੀਂ ਹਾਂਜੀ, ਹਾਂ ਹਾਂ ਹਾਂ, ਕਨੋਪੀ ਵਗੈਰਾ ਲੱਗੀ ਹੈ ਇਹਦੇ, ਜਮਾ ਨਵਾਂ ਟਰੈਕਟਰ ਹੈ।
ਹਾਂ, ਅੱਜ ਕੱਲ ਕੀ ਫਰਮਾਇਸ਼ ਹੁੰਦੀ ਆ ਜ਼ਿਆਦਾਤਰ ਮੁੰਡਿਆਂ ਦੀ, ਨੌਜਵਾਨਾਂ ਦੀ, ਵੀ ਯਾਰ ਸਾਨੂੰ ਹੁੱਡ ਵਾਲੀ ਛਤਰੀ ਚਾਹੀਦੀ ਆ। ਉਹ ਦੂਜੇ ਕੱਪੜੇ ਵਾਲੀਆਂ ਹੁੰਦੀਆਂ ਹਾਲਾਂਕਿ ਠੰਡੀਆਂ ਉਹ, ਪਰ ਪਸੰਦ ਇਹਨੂੰ ਕਰਦੇ ਆ, ਪਸੰਦ ਇਹਨੂੰ ਕਰਦੇ ਹੈਗੇ।
ਹਾਂ, ਪਰ ਲੋਕ ਪਸੰਦ ਇਹਨੂੰ ਕਰਦੇ ਆ। ਹਾਂ, ਇਹਦਾ ਰੇਟ ਬਾਈ 4.25 ਲੱਖ ਰੁਪਏ, 22 ਮਾਡਲ।
4.25 ਲੱਖ ਦਾ ਪਊਗਾ, 22 ਮਾਡਲ 4.25 ਲੱਖ ਦਾ ਲੈ ਜਾਓ ਬਈ।
ਹਾਂ
ਇਹ ਮੰਨ ਜਿਹੜਾ ਤੁਸੀਂ ਕਿਰਾਏ ਤੇ ਕਿਹਾ ਸੀ ਬਈ, ਕਿਰਾਏ ਤੇ ਇਹਨਾਂ ਚੋਂ ਕੋਈ ਟਰੈਕਟਰ ਲੈ ਕੇ ਜਾਣਾ ਹੋਵੇ ਕੋਈ ਮਿਲੂਗਾ ਵੀ ਮੌਕੇ ਤੇ ਜਿਹੜਾ ਖੜਾ ਹੋਵੇ?
ਹਾਂਜੀ, ਕੋਈ ਬਾਈ ਬੰਦਾ ਆ ਜੇ ਬਾਈ, ਹਾਂ ਹਾਂ, ਜਿਹੜਾ ਮੌਕੇ ਤੇ ਖੜਾ ਹੋਊਗਾ।
ਠੀਕ ਹੈ। ਤੇ ਕਿਰਾਏ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਰੇਟ ਸਾਰਿਆਂ ਦਾ ਅੱਡੋ ਅੱਡੀ ਹੋਊਗਾ?
ਠੀਕ ਹੈ, ਉਹ ਬਾਈ ਟਰੈਕਟਰ ਦੇ ਹਿਸਾਬ ਨਾਲ ਡੋਡੀ ਰੇਟ ਹੈ, ਵੱਡਾ ਟਰੈਕਟਰ ਹੈ ਜਾਂ ਰੇਟ 2000 ਰੁਪਏ ਹੈ, ਜੇ ਘੱਟ ਹੈ ਤਾਂ ਉਸ ਹਿਸਾਬ ਨਾਲ ਰੇਟ ਘੱਟ ਹੋ ਜਾਂਦਾ।
ਠੀਕ ਹੈ। ਤੇ ਇਹ ਸੀਜ਼ਨ ਦੇ ਹਿਸਾਬ ਨਾਲ ਤੁਸੀਂ ਵੀ ਪਰ ਡੇ ਦੇ ਹਿਸਾਬ ਨਾਲ ਵੀ ਦਿੰਦੇ ਹੋ?
ਪਰ ਡੇ ਬਾਈ, ਪਰ ਡੇ।
ਠੀਕ ਹੈ, ਵੀ ਮੈਂ ਇਹ ਕਿਤੇ 15 ਦਿਨਾਂ ਦੇ, 20 ਦਿਨਾਂ ਦਾ।
ਕਿਸੇ ਨੇ 20 ਦਿਨ ਰੱਖਣਾ, ਕਿਸੇ ਨੇ 10 ਦਿਨ, ਕਿਸੇ ਨੇ 15 ਦਿਨ, ਭਾਵੇਂ ਮਹੀਨਾ, ਜੋ ਵੀ ਹੈ।
ਠੀਕ ਹੈ, ਠੀਕ ਹੈ। 24 ਘੰਟਿਆਂ ਦੇ ਚਾਰਜ ਲੱਗਣਗੇ।
ਹਾਂ
ਠੀਕ ਹੈ ਜੀ। ਇੱਧਰ ਆ ਗਿਆ ਆਪਣਾ ਮੈਸੀ, ਇਹਦਾ ਦੱਸੋ।
ਹਾਂ, ਇਹ 52 45 ਹੈ, 52 ਹਾਰਸ ਪਾਵਰ ਹੈ ਜੀ। ਬਹੁਤ ਵਧੀਆ ਟਰੈਕਟਰ ਹੈ, ਜ਼ਿਮੀਂਦਾਰ ਦੇ ਹੱਕ ਨੂੰ।
ਠੀਕ ਹੈ ਵੀਰੇ।
14 ਵਾਲੇ ਟਾਇਰ ਹੈ, ਇਹਦੇ ਵੇਟ ਬੂਟ ਲੱਗੇ ਹੈ, ਫਸਟ ਪਾਰਟੀ ਦਾ ਟਰੈਕਟਰ ਹੈ ਇਹ ਵੀ।
ਹੂੰ। ਇਹ ਕਟਾਈ ਕਰਨ ਨੂੰ ਵੀ ਬੜਾ ਸੌਖਾ ਹੁੰਦਾ ਯਾਰ, ਹਨਾ?
ਬਾਹਲਾ ਹੈ, ਹਾਂ, ਬਾਹਲਾ ਤੁਸੀਂ ਚਲਾ ਕੇ ਦੇਖਿਓ, ਬਹੁਤ ਵਧੀਆ ਟਰੈਕਟਰ ਹੈ ਇਹ।
ਕਾਰ ਵਾਂਗੂ ਚੱਲਦਾ ਇਹ। ਹਾਂ, ਨਹੀਂ ਮੇਰਾ ਦੇਖਿਆ, ਚਲਾਇਆ ਵੀ ਆ ਮੈਸੀ ਮੇਰਾ, ਤੇ ਬਹੁਤ ਮੰਨ ਕੇ ਚੱਲ ਕਟਾਈ ਕਰਨ ਨੂੰ ਬਹੁਤ ਲੱਜੇਦਾਰ ਵਾਲਾ ਹੁੰਦਾ ਟਰੈਕਟਰ ਇਹ।
ਹਾਂ ਹਾਂ ਹਾਂ, ਖਰਚਾ ਖੁਰਚਾ ਹੈ ਨਹੀਂਗਾ। 50 ਹਾਰਸ ਪਾਵਰ ਹੈ ਮੰਨ ਲਓ।
ਠੀਕ ਹੈ ਜੀ।
ਲੱਗਦਾ ਦੇਖਣ ਨੂੰ ਛੋਟਾ ਜਿਹਾ, 50 ਕੀ 52 ਹੀ ਹੈ ਇਹ, 52 45 ਹਾਂ।
ਹਾਂ ਹਾਂ। 52 45।
ਹਾਂ, ਇਹ 19 ਮਾਡਲ ਹੈ।
19 ਮਾਡਲ।
ਹਾਂ, ਇਹ ਬਾਈ ਮਿਲੂਗਾ ਆਪਾਂ ਨੂੰ 4.25 ਲੱਖ ਰੁਪਏ।
ਤੇ ਇਹ ਬਾਈ ਕਿੰਨੇ ਦਾ ਮਿਲ ਜੂਗਾ? 4.25 ਲੱਖ ਦਾ, 19 ਮਾਡਲ।
19 ਮਾਡਲ।
ਠੀਕ ਹੈ ਜੀ। ਤੇ ਇੱਕ ਮੈਨੂੰ ਐਂ ਦੱਸੋ, ਮੈਂ ਪਿੱਛੇ ਵੀ ਦੇਖ ਕੇ ਆਇਆ ਸੀ ਟਰੈਕਟਰ ਦੇ ਉਹਦੇ ਉੱਤੇ ਵੀ ਡੈਕ ਲੱਗਿਆ ਤੇ ਇਹਦੇ ਉੱਤੇ ਵੀ ਜਿਵੇਂ ਡੈਕ ਲੱਗਿਆ, ਇਹ ਨਾਲ ਹੀ ਮਿਲੂਗਾ?
ਬੋਲੋ। ਹਾਂ ਬਾਈ, ਨਾਲ ਹੈ, ਸਾਰਾ ਕੁਝ ਨਾਲ ਹੈ ਬਾਈ। ਅਸੀਂ ਆਪਾਂ ਤਾਂ ਕਿੱਲੀਆਂ ਤਿੱਕਰ ਵੀ ਆ ਦੇਖ ਲਓ ਤੁਸੀਂ, ਮਾਰ ਲਓ, ਸਾਰੀਆਂ ਪਿੰਨਾਂ ਤਿੱਕਰ ਨਾਲ ਹੈ, ਪੀਟੀਓ ਕੱਪ ਤਿੱਕਰ ਨਾਲ।
ਹੂੰ ਹੂੰ। ਠੀਕ ਹੈ। ਨਹੀਂ ਕਈ ਵਾਰੀ ਕੀ ਕਰਦੇ ਆ ਨਾ, ਜਿਹੜਾ ਵਪਾਰੀ ਬੰਦਾ ਹੁੰਦਾ ਜਾਂ ਹੋਰ, ਉਹ ਕੀ ਕਰਦੇ ਆ, ਵੇਚਣ ਲੱਗੇ ਸਮਾਨ ਵਿੱਚੋਂ ਲਾਹ ਬਹੁਤ ਲੈਂਦੇ ਆ।
ਹਾਂ ਨਾ ਨਾ, ਨਹੀਂ ਨਹੀਂ, ਉਹ ਦੇਖ ਲਾ, ਅਰਜਨ ਦੇ ਵੀ ਟੂਲ ਕਿੱਟ ਨਾਲ ਸੀ।
ਤਾਂ ਜਿਹੜਾ ਕੁਛ ਲੱਗਿਆ ਦੀਂਹਦਾ ਤੁਹਾਨੂੰ ਆ, ਹੁਣ ਜਿਵੇਂ ਦੀ ਬਕਸੇ ਲੱਗੇ ਆ, ਭਾਵੇਂ ਛੋਟੇ ਆ ਭਾਵੇਂ ਵੱਡੇ ਆ, ਉਵੇਂ ਹੀ ਨਾਲ ਮਿਲਣਗੇ।
ਲੱਗੇ ਐ। ਹਾਂ, ਆਹ ਦੇਖ ਲਓ ਬਾਈ, ਇਧਰ ਨਹੀਂ ਕੋਈ ਅਗਲਾ ਸਮਾਨ ਕੱਢ ਲੈਂਦਾ, ਟੂਲ, ਕਿੱਲੀਆਂ, ਫੱਟੀ, ਸਾਰਾ ਰੀਜਨਲ ਸਮਾਨ। ਆਹ ਟੂਲ ਅਸੀਂ ਨਵਾਂ ਲੈ ਕੇ ਲਾਇਆ, ਦੇਖ ਲਓ, 4-500 ਦੀ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ।
ਆਹ ਪਲੇਟ, ਨੰਬਰ ਪਲੇਟ ਦੇ ਉੱਤੇ ਆ ਬੱਤੀ ਬੁੱਤੀ ਉਵੇਂ ਲੱਗੀ ਵੀ ਹੈ।
ਦੋ ਚੀਜ਼ਾਂ ਐਡ ਕੀਤੀਆਂ, ਵਿੱਚ ਕੱਢਿਆ ਕੁਛ ਵੀ। ਸ਼ੌਂਕ ਪੱਖੋਂ ਯਾਰ ਬਾਈ ਵਰਗੇ ਨਾ ਖੁਦ ਤਿਆਰ ਕਰਕੇ ਜਿਹੜੀ ਚੀਜ਼ ਦੀ ਕੋਈ ਘਾਟ ਕਮੀ ਪੇਸ਼ੀ ਲੱਗਦੇ ਆ, ਕੱਢ ਦਿੰਦੇ ਆ, ਆਪ ਪੂਰੀ ਕਰ ਦਿੰਦੇ ਆ।
ਹਾਂ ਹਾਂ, ਆ ਜਾਓ।
ਇੱਧਰ ਆ ਗਿਆ ਸੋਨਾਲੀਕਾ DI 50।
DI 50, ਹਾਂ, ਇਹ 23 ਮਾਡਲ ਹੈ। ਇਹਦਾ ਵੀ ਡੱਬ ਵਾਲੀ ਦਾ ਨੰਬਰ ਹੈ।
ਠੀਕ ਹੈ।
500 ਘੰਟਾ ਚੱਲਿਆ।
500 ਘੰਟਾ ਚੱਲਿਆ, ਡੱਬ ਵਾਲੀ ਦਾ ਨੰਬਰ।
ਹਾਂ, ਡੀਲੈਕਸ ਮਾਡਲ ਹੈ।
ਇਹ ਜਿਆਦੇ ਜਿਆਦੇ ਜਿਹੜੇ ਟਰੈਕਟਰ ਦੇ ਨੰਬਰ ਆ ਲੋਕਲ ਡੱਬ ਵਾਲੀ ਦੇ ਲੱਗਦੇ।
ਇਹ ਲੋਕਲ ਹੈ ਬਾਈ ਸਾਡੇ, ਹਾਂ, ਇੱਥੋਂ ਦੇ ਆਪਣੇ।
ਹਾਂ
ਉਹ ਇੱਥੇ ਪੰਜਾਬ ਵਾਲੇ ਨੂੰ ਵੀ ਵਧੀਆ ਰਹਿੰਦਾ ਹੈ, ਰਾਜਸਥਾਨ ਵੀ, ਤੇ ਭਾਵੇਂ ਆਪਦਾ ਨਾਂ ਵੀ ਕਰਾ ਲਿਆ ਨੂੰ ਸੀ ਲੈ ਕੇ ਨਾਮ ਹੋ ਜਾਂਦਾ ਹੈ।
ਹਾਂ। ਤੇ ਦੋ ਚਾਰ ਵਿੱਚੋਂ ਪੰਜਾਬ ਨੰਬਰ ਸੀਗੇ ਆਪਣੇ ਟਰੈਕਟਰ ਜਿਵੇਂ ਦੀ ਉਹ ਮੈਨੂੰ ਲੱਗਦਾ 911 911 ਸੀਗਾ, ਫਾਰਮ 45 ਸੀ।
ਹਾਂ, 2 4 ਪੰਜਾਬ ਉਹ ਫਾਰਮ 45 911 ਆਹ ਪ੍ਰੀਤ ਪੰਜਾਬ ਨੰਬਰ ਹੈ।
ਹਾਂ, ਇਹ ਪੰਜਾਬ ਨੰਬਰ, ਬਾਕੀ ਹਰਿਆਣੇ ਦੇ ਲੋਕਲ ਡੱਬ ਵਾਲੀ ਦੇ ਨੰਬਰ ਹੀ ਆ।
ਹਾਂ ਹਾਂ, ਇਹਦਾ ਰੇਟ ਹੈਗਾ ਬਾਈ ਜੀ, ਇੱਕੋ ਹੀ ਰੇਟ ਹੈ ਲੈਣ ਦੇ ਨਾਲ, 5.5 ਲੱਖ ਰੁਪਈਆ।
5.5 ਲੱਖ।
ਹਾਂ, ਮਾਡਲ 23।
ਇੱਕ ਮਾਡਲ ਕਿਹੜਾ ਦੱਸਿਆ ਸੀ ਬਾਈ? 23 ਮਾਡਲ ਸਿਕੰਦਰ ਹੈ।
ਹਾਂ, ਜੇ ਆਪਾਂ ਨਵਾਂ ਲੈਣ ਜਾਈਏ 7.5 ਲੱਖ ਦਾ ਟਰੈਕਟਰ ਹੈ।
ਠੀਕ ਹੈ ਜੀ।
ਹੁਣ ਨਵੇਂ ਨੂੰ ਬਾਈ ਕੀ ਹੋਇਆ ਇਹਨੂੰ, ਅਜੇ ਉਹਦੇ ਆਖਣ ਨੂੰ ਲਿਫਾਫੇ ਵੀ ਨਹੀਂ ਲੱਥੇ, ਹੈਨਾ।
ਹਜੇ ਲਿਫਾਫੇ ਵੀ ਨਹੀਂ ਲੱਥੇ ਬਾਈ ਆ, ਭਾਵੇਂ ਆ ਸੀਟ ਵਾਲੇ ਦੇਖ ਲਓ, ਸੋਨਾਲੀਕਾ ਦੀ ਆਪਦੀ ਇਹਨਾਂ ਦੀ ਓਰੀਜਨਲ ਸੀਟ ਲੱਗੀ ਪਈ ਆ, ਉਹ ਲਿਫਾਫੇ ਉਵੇਂ ਪਏ ਆ, ਰਿੰਮਾਂ ਵਾਲੇ ਸਟicker ਉਵੇਂ ਪਏ ਆ,
ਹਾਂ, ਆਹ ਹਜੇ ਸਟਿੱਕਰ ਸਟੁੱਕਰ ਦੇਖ ਲਓ। ਹਾਂ, ਆਹ ਦੇਖ ਲਓ ਬਾਈ, ਹਜੇ ਉਵੇਂ ਸਟਿੱਕਰ ਆਹ ਫੱਟੀ ਫੁੱਟੀ ਸਾਰਾ, ਆ ਪਲੇਟਾਂ ਤਿੱਕਰ ਲੱਗੀਆਂ, ਸਾਰਾ ਓਕੇ।
ਕੁਛ ਵੀ ਨਹੀਂ ਹੋਇਆ ਯਾਰ।
ਹਾਂ,
ਇਹ ਬਈ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਇਹ ਵੇਚਦੇ ਕਾਹਤੋਂ ਆ ਜੋ ਨਵਾਂ ਕਢਾ ਲਿਆ ਫਿਰ।
ਇਹ ਬਾਈ ਬਸ ਲੋਕਾਂ ਦਾ ਕੋਈ ਸਮਝ ਨਹੀਂ ਆਉਂਦੀ, ਬਸ ਵੀ ਜਿਵੇਂ ਅਗਲਾ ਕਹਿੰਦਾ ਕੋਈ ਵੱਡਾ ਲੈ ਗਿਆ, ਕੋਈ ਛੋਟਾ ਲੈ ਗਿਆ, ਐਂ ਹੋ ਜਾਂਦਾ।
ਇਹ ਮਾਈਂਡ ਸੈਟ ਚੇਂਜ ਹੁੰਦਾ ਰਹਿੰਦਾ ਬੰਦੇ ਦਾ, ਹਨਾ?
ਹਾਂ, ਵੀ ਅਗਲਾ ਆਂਦਾ ਯਾਰ ਆਪਾਂ ਚਲਾ ਲਿਆ ਚੱਲ 2 ਸਾਲ ਜਾਂ ਕੋਈ ਹੋਰ ਹੈ।
ਮਾਈਂਡ ਸੈਟ ਚੇਂਜ ਵੀ ਚਲਾ ਲਿਆ, ਜਾਂ ਕਹਿ ਲਓ ਵੀ ਜਿਹੜੇ ਸ਼ੌਂਕੀ ਬੰਦੇ ਹੁੰਦੇ ਹੈਗੇ।
ਹਾਂ, ਇਹ ਹਾਂ,
ਤੇ ਆ ਮੈਸੀ ਫੇਰ ਆ ਗਿਆ ਬਾਈ।
ਇਹ ਬਾਈ 14 ਮਾਡਲ ਹੈ, 7250, ਪੰਜਾਬ ਨੰਬਰ ਹੈ, ਫਸਟ ਪਾਰਟੀ।
ਠੀਕ ਹੈ ਜੀ।
ਹੁਣ ਤੁਸੀਂ ਦੇਖ ਲਓ 14 ਮਾਡਲ ਦੇ ਬਾਈ ਆ ਹਜੇ ਲਿਫਾਫਾ ਸੀਟ ਤੇ ਉਵੇਂ ਪਿਆ। ਆਹ ਚੀਜ਼ਾਂ ਹਜੇ ਨਾਲ ਦੀਆਂ, ਹਜੇ ਕਿੱਥੇ ਰਹਿਣ ਦਿੰਦਾ ਜ਼ਿਮੀਂਦਾਰ, ਤੋੜਦਾ ਟੈਂਕੀਆਂ ਟੂੰਕੀਆਂ ਸਾਰੀਆਂ ਨਾਲ।
ਸਹੀ ਗੱਲ ਆ ਬਈ, ਸਹੀ ਗੱਲ ਆ, ਸਾਰਾ ਕੁਝ ਨਾਲ ਦਾ ਪਿਆ ਹੈ। ਤੇ ਇਹ ਆਪਾਂ ਨੂੰ ਕਿੰਨੇ ਦਾ ਬਣੂ ਬਈ?
ਇਹ ਮਿਲੂ ਆਪਾਂ ਨੂੰ 3.5 ਲੱਖ ਰੁਪਏ।
3.5 ਲੱਖ ਦਾ।
ਹਾਂ,
ਠੀਕ ਹੈ ਜੀ।
ਟਰੈਕਟਰ ਤਾਂ ਵਧੀਆ ਪਿਆ ਯਾਰ ਇਹ ਵੀ ਹਨਾ।
ਹਾਂ,
ਬਾਕੀ ਇੱਕ ਗੱਲ ਹੋਰ ਆ, ਇਹਦਾ ਜਿਹੜਾ ਦੂਜੇ ਟਰੈਕਟਰ ਹੈਗੇ ਉਹਨਾਂ ਦੇ ਆਹ ਨੀਵੇਂ ਹੁੰਦੇ ਆ ਇਹ ਪੈਰਦਾਨ।
ਇਹਦੇ ਪਲੇਟਫਾਰਮ ਜਿਵੇਂ ਨਵੇਂ ਮਾਡਲ ਦੇ ਆ ਰਹੇ ਆ ਹੁਣ, ਇਹ ਪਹਿਲਾਂ ਕੰਪਨੀ ਨੂੰ ਉੱਚੇ ਦਿੱਤੇ ਆ।
ਹਾਂ,
ਹੁਣ ਤਾਂ ਕੰਪਨੀਆਂ ਨੇ ਹੁਣ ਕਰੇ, ਇਹ ਇਹਨਾਂ ਨੇ ਪਹਿਲਾਂ ਹੀ ਹੈ।
ਠੀਕ ਹੈ। ਅੱਛਾ, ਇੱਥੇ ਵੀ ਬੈਠਣਾ, ਕੋਈ ਸਮਾਨ ਕੱਲਾ ਇੱਥੇ ਧਰਨਾ ਹੈ ਵੀ ਪੂਰਾ।
ਹਾਂ, ਇਹ ਸਵਰਾਜ ਦੇ ਵੀ ਹੁਣ 25 ਮਾਡਲ ਦੇ ਆਏ ਆ ਗਏ। ਕੁਛ ਹੀ ਬਾਈ, ਹਾਂ, ਕਿੰਨਾ ਉੱਚਾ। ਬਾਕੀ ਜਿਹੜਾ ਬਾਈ ਨਰਮੇ ਨੁਰਮੇ ਵਾਲੇ ਨੂੰ ਬਹੁਤ ਫਾਇਦਾ ਇਹਦਾ, ਉੱਚਾ ਬਹੁਤ ਹੈ ਟਰੈਕਟਰ ਥੱਲੋਂ ਆ ਦੇਖੋ, ਨਰਮਾ ਨੁਰਮਾ ਸੀਲਣਾ ਕਿੰਨਾ ਉੱਚਾ ਹੈ,
ਹੂੰ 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 ਵੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਮੇਰੇ ਭਰਾ ਵੀ ਨਰਮਾ ਵਗੈਰਾ ਦੀ ਵਾਹੀ ਕਰਦੇ ਆ, ਨਰਮੇ ਦੀ ਹਜੇ ਵੀ ਸਪਰੇਅ ਸਪਰੂ ਕਰਨੀ ਆ ਜਾਂ ਹੋਰ ਆ, ਤਾਂ ਥੱਲੋਂ ਉੱਚਾ ਬਹੁਤ ਆ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਆ ਇਹ ਆਈਟਮ।
ਬਹੁਤ ਹੈ ਟਰੈਕਟਰ, ਬਹੁਤ ਵਧੀਆ ਟਰੈਕਟਰ। ਹਾਂ, ਆ ਜਾਓ ਬਾਈ।
ਆਹ ਨੰਬਰ ਤੁਹਾਡਾ WhatsApp ਵਾਲਾ ਬਈ?
ਹਾਂ ਬਾਈ, ਆ ਮੇਰਾ WhatsApp number ਹੈ, ਭਾਵੇਂ ਇਹਦੀ ਫੋਟੋ ਕਰ
ਆ ਮਾੜਾ ਜਿਹਾ ਨੇੜੇ ਕਰਕੇ ਨਿਗਾਹ ਮਰਵਾ ਦੇ, ਬਾਕੀ ਆਪਾਂ ਨੰਬਰ ਪਾ ਵੀ ਦੇਵਾਂਗੇ ਸਕਰੀਨ ਤੇ, ਤੁਹਾਡੇ ਚੱਲਦਾ ਹੋਊਗਾ, ਦੇਖ ਲਿਓ ਤੇ ਬਾਈਆਂ ਨਾਲ ਕੰਟੈਕਟ ਕਰ ਲਿਓ।
ਸਕਰੀਨ ਤੇ ਚਲਾ ਦਿਓ।
ਮੈਸੀ ਇੱਕ ਹੋਰ ਲੈ ਕੇ ਆ ਗਏ,
ਇਹ ਉਹ 7250 ਹੀ ਇਹ ਹੈ।
ਘੋੜਾ ਟਰੈਕਟਰ ਹੈ।
ਹਾਂ, ਇਹ ਪਾਵਰ ਪੰਚ ਹੈ, ਡੋਡੀ ਮਾਡਲ ਆਏ ਇਹਨਾਂ ਦੇ, ਉਹ ਬਿਨਾ ਪਾਵਰ ਪੰਚ ਹੈ।
ਹਾਂ, ਉਹਦੇ ਵਿੱਚ ਕੁਝ ਹੋਰ ਲਿਖਿਆ ਸੀਗਾ, ਸੁਪਰ ਕੁਝ ਲਿਖਿਆ ਸੀ ਉਹਦੇ ਤੇ।
ਹਾਂ, ਉਹ ਸੁਪਰ ਕੁਛ ਲਿਖਿਆ ਸੀ। ਹਾਂ, ਇਹ ਵੀ ਬਹੁਤ ਵਧੀਆ ਟਰੈਕਟਰ ਹੈ।
ਹਾਂ, ਇਹ ਪਾਵਰ ਪੰਚ ਵਾਲਾ ਆ ਗਿਆ, ਇਹ 17।
ਇਹ 17 ਮਾਡਲ ਹੈ, ਟਾਇਰ ਇਹਦੇ ਜਮਾ ਨਵੇਂ ਆ ਚਾਰੇ, ਬਿੱਲ ਆਪਣੇ ਕੋਲੇ ਟਾਇਰਾਂ ਦਾ ਆਪਾਂ ਦੇਵਾਂਗੇ ਨਾਲ, ਚਾਰਾਂ ਦਾ ਗਾਰੰਟੀ ਹੈ।
ਠੀਕ ਹੈ, ਠੀਕ ਹੈ ਜੀ। ਟਾਇਰਾਂ ਦਾ ਬਿੱਲ ਵੀ ਨਾਲ ਮਿਲੂਗਾ ਤੁਹਾਨੂੰ। ਇਹ ਬਈ ਤੁਸੀਂ ਪਵਾਏ ਆ ਫਿਰ?
ਹਾਂ ਹਾਂ, ਇਹ ਆਪਾਂ ਪਵਾਈ ਹੈ।
ਟਾਇਰ ਪਵਾਏ ਆ ਬਾਈ ਵਰਗੇ ਨੇ, ਜਮਾਂ ਨਵੇਂ ਕਾਚੇ ਟਾਇਰ ਆ, ਤੇ ਟਾਇਰਾਂ ਦਾ ਜਿਹੜਾ ਬਿੱਲ ਹੈਗਾ, ਗਾਰੰਟੀ ਆ, ਬਿੱਲ ਆ, ਜਿਹੜਾ ਕੁਝ ਵੀ ਹੈਗਾ, ਉਹ ਸਾਰਾ ਕੁਝ ਤੁਹਾਨੂੰ ਇੱਥੇ ਨਾਲ ਮਿਲੂਗਾ। ਠੀਕ ਹੈ ਜੀ। ਤੇ ਇਹ ਆਪਣੇ ਕਿੰਨੇ ਦਾ ਬਾਈ?
ਇਹ ਰੇਟ ਬਾਈ 4 ਲੱਖ ਰੁਪਏ ਦਾ, ਮਾਡਲ 17
4 ਲੱਖ ਦਾ। ਤੇ ਮਾਡਲ ਕਿਹੜਾ ਦੱਸਿਆ ਸੀ? 17 ਮਾਡਲ, 4 ਲੱਖ ਦਾ। ਇਹ ਟਾਇਰ ਟੂਰ ਵਿੱਚ ਹੀ ਕਰਤਾ ਸਾਰਾ ਕੁਝ।
ਸਾਰਾ। ਹਾਂ, ਮੁਕਤਸਰ ਦਾ ਨੰਬਰ ਹੈ।
ਠੀਕ ਹੈ ਜੀ। ਤੇ ਬਾਈ ਬਾਈਆਂ ਦਾ ਨੰਬਰ ਚੱਲੀ ਜਾਂਦਾ, ਠੀਕ ਹੈ, ਸਕਰੀਨ ਦੇ ਉੱਤੇ। ਜਿਹੜੇ ਮੇਰੇ ਵੀਰਾਂ ਨੇ ਲੈਣਾ, ਆਜੋ ਬਈ ਉਰੇ ਆਜੋ, ਕੋਈ ਨਹੀਂ। ਜਿਹੜੇ ਮੇਰੇ ਵੀਰਾਂ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਬੱਬੀ ਬਰਾੜ ਨਾਲ ਸੰਪਰਕ ਕਰ ਲਿਓ। ਠੀਕ ਹੈ ਜੀ। ਦੂਜੀ ਗੱਲ, ਲੋਨ ਫੈਸਿਲਿਟੀ ਤੁਹਾਨੂੰ ਮਿਲ ਜੂਗੀ, ਤੇ ਜੇ ਮੇਰੇ ਭਾਈ ਨੇ ਕਿਸੇ ਨੇ ਕਿਰਾਏ ਤੇ ਵਾਹੁਣ ਵਾਸਤੇ ਟਰੈਕਟਰ ਲੈਣਾ, ਬੀਜਣ ਵਾਸਤੇ, ਕਿਰਾਏ ਤੇ ਵੀ ਮਿਲ ਜੂਗਾ। ਤੇ ਹੋਰ ਕੁਝ ਹੈਗਾ ਤਾਂ ਬਾਈ ਦੱਸ ਦਿਓ।
ਬਸ ਉਹ ਕਿਰਾਏ ਵਾਲਾ ਦੱਸਤਾ ਜੀ, ਲੋਨ ਆਪਾਂ ਕਰਵਾ ਦਿੰਨੇ ਆ। ਠੀਕ ਹੈ ਜੀ, ਤੇ ਪੁਰਾਣਾ ਟਰੈਕਟਰ ਵਿੱਚ ਕੱਟ ਲੈਂਦੇ ਆ।
ਠੀਕ ਹੈ ਜੀ।
ਬਾਕੀ ਨੰਬਰ ਤੁਸੀਂ ਮੇਰਾ ਦੇ ਦਿਓ ਸਕਰੀਨ ਤੇ, ਲੋਕੇਸ਼ਨ ਬਾਈ ਉਹਨਾਂ ਨੂੰ ਪਾ ਦਿਓ ਵੀਡੀਓ ਤੇ, ਹਨਾ।
ਠੀਕ ਹੈ ਜੀ। ਤੇ ਲੋਕੇਸ਼ਨ ਮਾੜੀ ਤੁਸੀਂ ਦੱਸ ਵੀ ਦਿਓ ਹਾਲਾਂਕਿ ਕਿਹੜੀ ਲੋਕੇਸ਼ਨ ਹੈਗੀ ਆਪਣੀ।
ਲੋਕੇਸ਼ਨ ਮੈਂ ਦੱਸ ਦੇਣਾ ਜੀ, ਇਹ ਮੰਡੀ ਡੱਬਵਾਲੀ ਹੈ ਆਪਣਾ ਹਰਿਆਣੇ 'ਚ, ਤੇ ਸਰਸਾ ਰੋਡ ਜਿਹੜੀ ਹੈਗੀ, ਇਹ ਸਰਸੇ ਨੂੰ ਰੋਡ ਜਾਂਦੀ ਹੈ, ਸਰਸਾ ਰੋਡ ਦੇ ਉੱਤੇ ਆਪਣਾ ਸ਼ਿਵਰਾਜ ਏਜੰਸੀ ਦੇ ਨਾਲ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਸ਼ਿਵਰਾਜ ਏਜੰਸੀ ਦੇ ਨਾਲ ਨਾ ਆਪਣਾ ਪੰਜਾਬ ਧਰਮ ਕੰਡਾ ਲੱਗਿਆ ਹੋਇਆ ਹੈ, ਉਹ ਕੰਡੇ ਵਾਲਾ ਘਰ ਆਪਣਾ ਹੀ ਹੈ।
ਠੀਕ ਹੈ ਜੀ। ਸਰਸਾ ਰੋਡ ਦੇ ਉੱਤੇ ਪਿੰਡ ਡੱਬਵਾਲੀ ਪੈਂਦਾ ਬਾਈ, ਬਿਜਲੀ ਘਰ ਦੇ ਨਾਲ। ਠੀਕ ਹੈ। ਜੋਗੇ ਵਾਲੇ ਨੂੰ, ਦੇਸੂ ਨੂੰ ਇੱਥੋਂ ਸੜਕ ਪਾੜਦੀ ਆ, ਧਰਮ ਕੰਡਾ ਇੱਥੇ ਕੈਂਚੀਆਂ ਦੇ ਤੁਹਾਨੂੰ ਮਿਲ ਜੂਗਾ। ਇਹ ਬਾਈ ਵਰਗਿਆਂ ਦੀ ਲੋਕੇਸ਼ਨ ਹੈ। ਬਾਕੀ ਬਾਈਆਂ ਨੂੰ ਫੋਨ ਕਰ ਲਿਓ ਤੇ ਤੁਹਾਨੂੰ ਸਾਰਾ ਕੁਝ ਤੁਹਾਨੂੰ ਫੋਨ ਦੇ ਉੱਤੇ ਵੀ ਦੱਸ ਦੇਣਗੇ, ਤੇ ਬਾਕੀ ਤੁਸੀਂ ਇੱਕ ਵਾਰੀ ਆ ਕੇ ਦੇਖੋਗੇ, ਮਨ ਨੂੰ ਤਸੱਲੀ ਮਿਲੂਗੀ ਤਾਂ ਆਪ ਹੀ ਤੁਸੀਂ ਇੱਥੋਂ ਚੀਜ਼ ਲੈ ਕੇ ਜਾਓ।
ਘਰੇ ਖੜੇ ਆਪਣੇ, ਕੋਈ ਮੰਡੀ ਤੇ ਨਹੀਂ ਜਾਂਦੇ ਆਪਾਂ ਬਾਈ ਜੀ, ਕੋਈ ਐ ਨਹੀਂ, ਆਰਾਮ ਨਾਲ ਤਸੱਲੀ ਕਰੋ, ਦੋ ਵਾਰੀ ਦੇਖੋ, ਤਿੰਨ ਵਾਰੀ ਦੇਖੋ, ਤਸੱਲੀ ਕਰਕੇ ਲੈ ਕੇ ਜਾਓ।
ਹਾਂ, ਕੋਈ ਮੰਡੀ ਨਹੀਂ ਬਾਈ ਦੇ। ਹਾਂ, ਬਾਈ ਦੇ ਘਰੇ ਖੜੇ ਆ, ਕੋਈ ਇਹ ਮੰਡੀ ਵਾਲਾ ਕੰਮ ਨਹੀਂ, ਕੋਈ ਸ਼ੋਰੂਮ ਵਾਲਾ ਕੰਮ ਨਹੀਂ, ਕੁਛ ਨਹੀਂ। ਬਾਈ ਦਾ ਆਪਦਾ ਘਰ ਹੈ ਜਿੱਥੇ ਆਪਾਂ ਖੜੇ ਆ, ਚਾਹ ਪਾਣੀ ਪੀ ਕੇ ਜਾਇਓ, ਟਰਾਈ ਮਾਰ ਕੇ ਜਾਇਓ, ਹੋਰ ਆਸੇ-ਪਾਸੇ ਵੀ ਟਰਾਈ ਮਾਰ ਲਿਓ।
ਹਾਂ, ਬਸ। ਮਾਰ ਕੇ ਆਇਓ।
ਜੋ ਤੁਹਾਨੂੰ ਰੇਟ ਦਾ ਫਰਕ ਲੱਗੂਗਾ, ਜੈਨੂਅਨ ਰੇਟ ਲੱਗੂਗਾ ਤੁਹਾਨੂੰ, ਜੈਨੂਅਨ ਚੀਜ਼ ਮਿਲੂਗੀ ਤੁਹਾਨੂੰ, ਤੁਸੀਂ ਆਪਣੇ ਆਪ ਹੀ ਲੈ ਕੇ ਜਾਣਾ। ਠੀਕ ਹੈ ਜੀ।
ਠੀਕ ਹੈ ਜੀ। ਬਾਹਰੋਂ ਤੁਸੀਂ ਲੋਕੇਸ਼ਨ ਦਿਖਾ ਦਿਓ ਕੰਡੇ ਦਾ ਬੋਰਡ ਤੇ ਆਪਣਾ।
ਹਾਂ, ਉਹ ਲੋਕੇਸ਼ਨ ਆਪਾਂ ਦਿਖਾ ਦਿੰਦੇ ਆ, ਉਹ ਨਾਲ ਤੁਹਾਨੂੰ ਲੋਕੇਸ਼ਨ ਸਾਰੀ ਆਪਾਂ।
ਹਾਂ, ਉਹ ਨਾਲ ਪਹਿਲਾਂ ਲੋਕੇਸ਼ਨ ਪਾ ਦਿਓ।
ਠੀਕ ਹੈ ਜੀ,
ਏਜੰਸੀ ਵਾਲੇ ਪਾਸੇ ਮਰਾ ਕੇ ਕੈਮਰਾ ਐ ਮਾਰ ਦਿਓ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।